ਹਾਂ, ਮਿਸ you to. ਇਹ ਹੁਣ ਗੱਡੀ ਲੈਣੇ ਨੂੰ ਫਿਰਦਾ, ਕਹਿੰਦਾ ਸਕਾਰਪੀਓ ਗੱਡੀ ਲੈ ਕੇ ਦੇ ਦੇ।
ਚੱਲ ਹੁਣ ਉੱਪਰ ਨੂੰ।
ਮੇਰਾ ਪਿਛਲੀ ਵੀਡੀਓ 'ਚ ਰਹਿ ਗਿਆ ਸੀ ਨਿਊਜ਼ੀਲੈਂਡ ਵਾਲੇ ਗੱਲ ਕਰਨ। ਮੇਰੇ ਤੋਂ ਬਹੁਤ ਬੰਦਿਆਂ ਨੇ ਪੁੱਛਿਆ ਵੀ ਨਿਊਜ਼ੀਲੈਂਡ ਤੈਨੂੰ ਕਿੱਦਾਂ ਦਾ ਲੱਗਿਆ। ਅੱਜ ਵਾਲੀ ਵੀਡੀਓ 'ਚ ਮੈਂ ਇਹ ਗੱਲ ਕਲੀਅਰ ਕਰੂੰਗਾ। ਮੈਂ ਤੇ ਕਾਲੂ ਚੱਲੀਏ ਕਾਲੂ, ਤੇ ਹੁਣ ਅਸੀਂ ਚੱਲੇ ਖੇਤਾਂ ਨੂੰ। ਪਹਿਲਾਂ ਖੇਤਾਂ ਵਿੱਚ ਗੇੜਾ ਮਾਰਾਂਗੇ ਅੱਜ। ਦੇਖਦੇ ਰਹੋ, ਬਾਕੀ ਹੁਣ ਨਹੀਂ ਗੱਲਾਂ ਕਰਨੀ। ਚੱਲੀਏ ਕਾਲੂ ਫਿਰ, ਚੱਲ ਵੀ। ਮੇਰੇ ਕਾਲੂ ਪਰ ਵੀ ਕਮੈਂਟ ਆਏ ਹੋਏ ਤੇ ਬਹੁਤ ਜ਼ਿਆਦਾ, ਕਹਿੰਦੇ ਕਾਲੂ ਕਿੰਨਾ ਲਵਲੀ ਕੁੱਤਾ ਤੇਰਾ। ਆ ਜਾ ਵੀ ਕਾਲੂ, ਦੇਖ ਹੁਣ ਮੈਂ ਜਿੱਦਾਂ ਜਾਣਾ ਨੇ ਅੱਗੇ ਅੱਗੇ ਉੱਠ ਕੇ ਆ ਜਾਣਾ ਹੈ। ਇਹਨੂੰ ਪਤਾ ਵੀ ਉਹ ਦਰਵਾਜ਼ੇ ਨੂੰ ਨਿਕਲਣਾ, ਨਿਕਲ ਚੱਲਿਆ ਮੂਹਰੇ ਮੂਹਰੇ। ਚਲੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਹੁਤ ਧੁੰਦ ਪਈ ਹੋਈ ਆ, ਥੋੜ੍ਹੀ ਥੋੜ੍ਹੀ ਵਿੱਚੋਂ ਬਰੀਕ ਬਰੀਕ ਜਿਹੀਆਂ ਕਣੀਆਂ ਜਿਹੀ ਗਿਰ ਰਹੀਆਂ ਫੋਗ ਦੀਆਂ, ਧੁੰਦ ਦੀਆਂ। ਕਣਕ ਤਾਂ ਆਪਣੀ ਬਹੁਤ ਸੋਹਣੀ ਹੈ। ਜਦੋਂ ਖਾਧਾ ਪੀਤਾ ਜ਼ਿਆਦਾ ਜਾਵੇ ਤੇ ਜ਼ਿਆਦਾ ਹੀ ਖਾ ਗਿਆ ਸੀ ਕੁਛ। ਮੈਂ ਹੁਣ ਜਿਹੜੇ ਪਿਛਲੇ ਦਸ ਦਿਨ ਮੈਂ ਉੱਥੇ ਨਿਊਜ਼ੀਲੈਂਡ ਦੇ ਵਿੱਚ ਦਸ ਦਿਨ ਜ਼ਿਆਦਾ ਡਰਿੰਕ ਵੀ ਜ਼ਿਆਦਾ ਹੋਈਗੀ ਅਤੇ ਖਾਧਾ ਪੀਤਾ ਵੀ ਜ਼ਿਆਦਾ ਗਿਆ, ਕਿ ਹਰੇਕ ਬੰਦੇ ਨੇ ਜਿਹਦੇ ਵੀ ਹੁਣ ਮਿਲੇ ਵੀ ਆਪਣੇ ਕੋਈ ਪਿਆਰ ਕਰਨ ਵਾਲੇ ਆਪਣੇ ਰਿਸ਼ਤੇਦਾਰਾਂ ਨੂੰ ਵੀ, ਜੋ ਹੋਰ ਆਪਣੇ ਸਬਸਕ੍ਰਾਈਬਰਾਂ ਨੂੰ ਜਿਹੜੇ ਪਿਆਰ ਕਰਦੇ ਸੀ ਮਿਲੇ, ਅਤੇ ਹਰੇਕ ਨੇ ਬਹੁਤ ਪਿਆਰ ਦਿੱਤਾ ਅਤੇ ਬੜੇ ਪਿਆਰ ਨਾਲ ਚੀਜ਼ਾਂ ਬਣਾਈਆਂ ਹੋਈਆਂ ਸੀ ਅਤੇ ਖਾਧਾ ਪੀਤਾ ਵੀ ਓਵਰ ਗਿਆ। ਉਸ ਦੇ ਨਾਲ ਫਿਰ ਮੇਰੀ ਬੋਡੀ ਨੇ ਸੰਕੇਤ ਦੇ ਦਿੱਤਾ ਵੀ ਹਟ ਜਾ, ਜ਼ਿਆਦਾ ਖਾਧਾ ਪੀਤਾ ਗਿਆ। ਦੋ ਤਿੰਨ ਚੀਜ਼ਾਂ ਮੇਰੀ ਬੋਡੀ ਦੇ ਵੱਧ ਗਈਆਂ ਸੀ। ਹੁਣ ਆਏ ਨੂੰ ਤਾਂ ਮੈਨੂੰ ਤਿੰਨ ਤਰੀਕ ਨੂੰ ਇੱਥੇ ਆ ਗਿਆ ਸੀ, ਅੱਜ ਸੱਤ ਤਰੀਕ ਹੋ ਗਈ। ਪੰਜ ਦਿਨ ਦਾ ਇਸ ਨੂੰ ਵਾਸ਼ ਕਰਨ 'ਚ ਲੱਗਿਆ ਹੋਇਆ ਤਾਂ ਮੈਂ ਬੋਡੀ ਵਾਸ਼ ਕਰ ਕਰਕੇ ਠੀਕ ਕੀਤੀ, ਦਵਾਈ ਵੀ ਲੈ ਕੇ ਆਇਆ ਅਤੇ ਕੁਛ ਥੋੜ੍ਹਾ ਚੀਜ਼ਾਂ ਦਰਦ ਵੀ ਹੋਣ ਲੱਗੇ ਸੀ ਅਤੇ ਹੁਣ ਥੋੜ੍ਹਾ ਠੀਕ ਹੋਇਆ ਅਤੇ ਅੱਜ ਪੂਰਾ ਮੂਡ 'ਚ ਐ ਬਲੌਗ ਬਣਾਉਣ ਦੇ ਆਪਣੇ ਵੱਲ ਤਾਂ ਕੋਸ਼ਿਸ਼ ਕਰੂੰਗਾ ਮੈਂ। ਨਾ ਖਾਏ ਕਰੋ ਭਾਈ ਜ਼ਿਆਦਾ, ਮੈਂ ਜ਼ਿਆਦਾ ਖਾ ਗਿਆ ਸੀ। ਜਿੰਨੀ ਚੀਜ਼ ਜੇ ਹੁਣ ਕਹਿੰਦੇ ਹੁੰਦੇ ਆ ਸਬਜ਼ੀ ਹੈ, ਜੇ ਸਬਜ਼ੀ ਆਪਾਂ ਨੂਣ ਜ਼ਿਆਦਾ ਪਾ ਦੂੰਗੇ ਤਾਂ ਜ਼ਿਆਦਾ ਨੂਣੀ ਜਿਹੀ ਹੋ ਜਾਣੀ। ਉਹ ਮੇਰੇ ਚੀਜ਼ਾਂ ਜ਼ਿਆਦਾ ਹੀ ਪੈ ਗਈਆਂ ਸੀ ਥੋੜ੍ਹੀਆਂ, ਕੈਲਰੀ ਵਾਲੀਆਂ ਚੀਜ਼ਾਂ ਜ਼ਿਆਦਾ ਪੈ ਗਈਆਂ ਸੀ। ਹੁਣ ਉਹ ਥੋੜ੍ਹੀ ਥੋੜ੍ਹੀ ਕੱਢੂੰਗਾ ਤਾਂ ਉਹਨੂੰ ਨੋਰਮਲ ਲੈ ਕੇ ਆਊਂਗਾ। ਨਾ ਖਾਓ ਭਾਈ, ਜਿੰਨੇ ਲੋੜ ਆ ਉਨਾ ਖਾਓ, ਜ਼ਿਆਦਾ ਖਾ ਗਿਆ ਸੀ। ਹਾਂ, ਇੱਧਰਲੇ ਖੇਤਾਂ 'ਚ ਹੁਣ ਆਪਾਂ ਨੇ ਗੇੜਾ ਮਾਰ ਲਿਆ ਅਤੇ ਹੁਣ ਚੱਲੀਏ ਉੱਧਰ ਦੂਜੇ ਖੇਤਾਂ 'ਚ ਅਤੇ ਉੱਥੇ ਜਾ ਕੇ ਗੱਲ ਕਰਦੇ ਹਾਂ ਆਪਾਂ ਨਿਊਜ਼ੀਲੈਂਡ ਬਾਰੇ। ਕਾਲੂ ਚੱਲੀਏ ਫਿਰ? ਚੱਲ ਫਿਰ ਚੱਲੀਏ।
ਭਾਈ ਮੰਮੀ ਨੂੰ ਮਿਲਿਆ, ਮੰਮੀ ਮੱਕੀ ਨਾਲ ਖਾ ਰਹੀ ਰੋਟੀਆਂ ਸਾਗ ਦੇ।
ਹੈ। ਹਾਂ, ਉਹ ਕਿ ਮੰਮੀ ਦੀ ਰੋਟੀ ਤੂੰ ਰਸੋਈ ਇਹਦੇ ਵਿੱਚ ਰਜਾਈ 'ਚ
ਹਾਂ, ਇੱਧਰ ਸਾਡਾ ਕੈਨੇਡਾ ਵਾਲਾ ਬੈਠਾ ਭਾਈ,
ਦੇਖ, ਕੈਨੇਡਾ ਤਾਂ ਬਿਲਕੁਲ ਲੈਂਦਾ ਭਾਈ।
ਇੱਧਰ ਸਾਡਾ ਡੈਡੀ।
ਹਾਂ, ਵਾਹਿਗੁਰੂ ਸਤਿਨਾਮ ਵਾਹਿਗੁਰੂ।
ਅਸੀਂ ਭਾਈ ਆਪਣੇ ਦੁੱਖ ਸੁੱਖ ਸਾਂਝੇ ਕੀਤੇ।
ਧੰਨ ਬਾਬਾ ਸਭ ਨੂੰ ਪ੍ਰਸ਼ਾਦਾ ਦੇ ਇਹ ਵਾਹਿਗੁਰੂ।
ਹਾਂ, ਥੋੜ੍ਹੇ ਕੁ ਦਿਨਾਂ 'ਚ ਤੁਹਾਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ ਦੇਵਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ, ਦੇਖਦੇ ਰਹੋ।
ਹਾਂ, ਥੋੜੇ ਦਿਨਾਂ ਚ।
ਮੰਮੀ ਰਾਂ ਨੇ ਪਿੱਛੇ ਬਹੁਤ ਜ਼ੋਰ ਲਾਇਆ ਵੀ ਰੋਟੀ ਖਾ ਲਾ, ਰੋਟੀ ਖਾ ਲਾ, ਰੋਟੀ ਖਾ ਲਾ। ਮੈਂ ਕਿਹਾ ਨਾ, ਸਾਡੇ ਘਰਾਂ ਵੀ ਮੇਥੇ ਵਾਲੀਆਂ ਰੋਟੀਆਂ ਦੇ ਨਾਲ ਦਹੀਂ ਇੱਕੋ ਗੱਲ ਹੈ, ਉੱਧਰ ਖਾ ਲਾ, ਇੱਧਰ ਖਾ ਲਾ, ਆਪਣੇ ਘਰ ਹੈ। ਲਿਆ ਵੀ ਰੋਟੀ। ਮੈਂ ਵੀ ਰਾਸ਼ਨ ਖਾ ਲਿਆ ਤੇ ਕਾਲੂ ਵੀ ਰਾਸ਼ਨ ਖਾ ਰਿਹਾ। ਅਸੀਂ ਤਿਆਰ ਆ ਦੂਜੇ ਖੇਤਾਂ ਨੂੰ ਜਾਣ ਨੂੰ। ਇਹ ਭਾਈ ਮੇਹਰ ਸਿੰਘ, ਇਹਦਾ ਮਾਮਾ ਸੀ ਭਾਈ।
ਕੀ ਹਾਲ ਆ? ਲਾਈਵ ਚੱਲਦਾ
ਲਾਈਵ ਨਹੀਂ ਚੱਲਦਾ, ਮੂੰਹ ਤਾਂ ਖਾ ਭਾਈ ਸਾਰਿਆਂ ਨੂੰ। ਆਏ ਭਾਈ ਮੇਹਰ ਸਿੰਘ, ਜਿਹਦੇ ਮਾਮੇ ਕੋਲ ਮੈਂ ਜਾ ਕੇ ਆਇਆ।
ਲੈ ਯਾਰ,
ਇਹ ਚਾਚੇ ਤਾਏ ਵਿੱਚੋਂ ਨਿੰਮੇ ਦਾ ਘਰ ਆ ਇੱਧਰ, ਨਿੰਮਾ ਹੁਣ ਮੈਂ ਕਿਹਾ ਅੰਦਰ ਪਿਆ।
ਠੀਕ ਠਾਕ ਰਿਹਾ। ਨਿੰਮਾ ਆਪਣੇ ਚਾਚੇ ਦਾ ਹੀ ਮੁੰਡਾ ਏ।
ਹਾਂ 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 ਹਾਂ। ਆਪਣੀ ਮੋਟਰ ਤੇ ਪੁੱਜ ਗਿਆ ਤੇ ਇਹ ਖੇਤ ਵਾਲਿਆਂ ਨੇ ਪਪੂਲਰ ਲਾਤੇ ਆ, ਤੇ ਮੈਂ ਵੀ ਸੋਚਦਾ ਵੀ ਮੈਂ ਵੀ ਇਹ ਖੇਤ ਚ ਲਾਏ ਦਵਾਂ ਇੱਧਰ ਆਪਣੇ ਵਾਲੇ ਚ। ਕਣਕ ਸੋਹਣੀ ਆ, ਇਹਦੀ ਸਪਰੇਅ ਹੋਣੀ ਹੈ ਤੇ ਕਿਸੇ ਡੰਗਰ ਨੇ ਖਾਧੇ ਥੋੜ੍ਹੇ ਜਿਹੇ ਉਹ ਵਿੱਚ ਜੇ ਤੇ ਉਹਦੇ ਜਿੱਥੇ ਹੋਇਆ ਹੋਇਆ ਲਾਤੇ ਇਹਨਾਂ ਨੇ। ਪਹਿਲਾਂ ਇਹਨਾਂ ਨੇ ਐਂ ਲੋਟ ਦੀ ਲਾਏ ਉੱਤੇ, ਹੁਣ ਉਹਨਾਂ ਨੇ ਐਂ ਲੋਟ ਦੀ ਲਾਇਆ। ਇਹਦਾ ਤਰੀਕਾ ਵੀ ਸੂਰਜ ਇਹ ਸਾਈਡ 'ਤੇ ਚੜ੍ਹਦਾ ਅਤੇ ਇਹ ਸਾਈਡ 'ਤੇ ਛਿਪਦਾ, ਵੀ ਦੋਨਾਂ ਸਾਈਡ ਧੁੱਪਾਂ ਲੱਗ ਜੂ ਜਿਹੜੇ ਉਹ ਫਿਰ ਇੱਕ ਸਾਈਡ 'ਤੇ ਪਰਲੇ ਪਾਸੇ ਲੱਗ ਜੇ। ਆਹ ਲਾਈਨ ਜਦੋਂ ਆਹ ਲਾਈਨ ਸਿੱਧੀ ਲੱਗੀ ਹੋਈ ਹੈ, ਇਹ ਇਹਦਾ ਵੀ ਹਿਸਾਬ ਕਿਤਾਬ ਹੈ। ਇਹ ਮੈਨੂੰ ਪਿਛਲੀ ਵਾਰ ਬੰਦੇ ਨੇ ਦੱਸਿਆ ਜਿਹੜਾ ਸਾਡਾ ਰਿਸ਼ਤੇਦਾਰ ਤਾਂ ਕਹਿੰਦਾ ਐਂ ਚੜ੍ਹਦੇ ਛਿਪਦੇ ਲਾਈ ਪੂਲਰ, ਐ ਸਾਈਡ 'ਤੇ ਧੁੱਪਾਂ ਪਵੇ ਅਤੇ ਇਹ ਸਾਈਡ 'ਤੇ ਪਵੇ। ਅਤੇ ਹੁਣ ਗੱਲ ਕਰਦੇ ਹਾਂ ਜੀ ਆਪਾਂ ਨਿਊਜ਼ੀਲੈਂਡ ਬਾਰੇ। ਬਹੁਤ ਬੰਦਿਆਂ ਨੇ ਮੈਨੂੰ ਪੁੱਛਿਆ ਉੱਥੇ ਵੀ ਜਿਹਦੇ ਘਰ ਜਾਂਦੇ ਤੁਹਾਨੂੰ ਕਿੱਦਾਂ ਦਾ ਲੱਗਿਆ ਨਿਊਜ਼ੀਲੈਂਡ। ਭਾਈ ਨਿਊਜ਼ੀਲੈਂਡ ਬਹੁਤ ਸੋਹਣਾ ਲੱਗਿਆ ਮੈਨੂੰ, ਜੇ ਕੰਪੇਅਰ ਕਰਾਂ ਬਾਕੀ ਕੰਟਰੀਆਂ ਦੇ ਨਾਲੋਂ, ਹੋਰ ਦੇ ਨਾਲੋਂ। ਅਤੇ ਜੇ ਨੰਬਰਾਂ ਵਿੱਚ ਆਵਾਂ ਮੈਂ ਵੀ ਸਭ ਤੋਂ ਉੱਪਰ ਕਿਹੜੀ ਕੰਟਰੀ ਮੈਂ ਮੰਨੂਗਾ ਹੁਣ ਜਿੱਥੇ ਜਿੱਥੇ ਤੱਕ ਮੈਂ ਘੁੰਮਿਆ ਵੀ ਸਭ ਤੋਂ ਉੱਪਰ ਕੰਟਰੀ ਕਿਹੜੀ ਲੈ ਕੇ ਜਾਵਾਂ ਮੈਂ, ਸ ਇੱਕ ਨੰਬਰ ਪਰ ਮੈਂ ਮੰਨਦਾ ਸਿੰਗਾਪੁਰ। ਸਿੰਗਾਪੁਰ ਕੰਟਰੀ ਇੱਕ ਤਾਂ ਹੈ ਆਪਣੇ ਇੰਡੀਆ ਦੇ ਨੇੜੇ ਆ, ਪੰਜ ਘੰਟੇ 'ਚ ਬੰਦਾ ਸਭ ਤੋਂ ਜਿਹੜਾ ਚੰਗਾ ਬੈਨੀਫਿਟ ਆ ਵੀ ਪੰਜ ਘੰਟੇ 'ਚ ਬੰਦਾ ਚਲੀ ਜਾ, ਪੰਜ ਘੰਟੇ 'ਚ ਆ ਜਾਂਦਾ। ਅਤੇ ਕ੍ਰਾਈਮ ਜ਼ੀਰੋ, ਬਿਲਕੁਲ ਜ਼ੀਰੋ, ਛੋਟੀ ਜਿਹੀ ਕੰਟਰੀ ਹੈ, ਬੰਦਾ ਛੇਤੀ ਕੈਚ ਹੋ ਜਾਂਦਾ ਉੱਥੇ। ਜੇ ਹੁਣ ਨਿਊਜ਼ੀਲੈਂਡ ਦੀ ਗੱਲ ਕਰਾਂ, ਜਿਹੜੀ ਨਿਊਜ਼ੀਲੈਂਡ ਕੰਟਰੀ ਆ ਇਹ ਗੋਰਿਆਂ ਨੇ ਲੱਭੀ ਤੀ ਉੱਥੇ। ਵੈਸੇ ਉੱਥੇ ਜਿਹੜੇ ਮੋਹਰੀ ਲੋਕ ਉੱਥੇ ਰਹਿੰਦੇ ਉਹ ਪਹਿਲਾਂ ਹੀ ਰਹਿੰਦੇ ਸੀ। ਗੋਰੇ ਲੱਭੀ ਤੀ ਇੱਕ ਰਿਟਾਇਰਮੈਂਟ ਕੰਟਰੀ, ਜਦੋਂ ਅਸੀਂ ਰਿਟਾਇਰ ਹੋ ਜਾਂਗੇ ਵੀ ਜਿਹੜੇ ਜ਼ਿੰਦਗੀ ਦੇ ਲਾਸਟ ਪਲ ਹੈ ਉਹ ਅਸੀਂ ਇੱਕ ਸ਼ਾਂਤ ਜਗ੍ਹਾ ਗੁਜ਼ਾਰਾਂਗੇ। ਮੈਂ ਦੇਖੀ ਬਈ ਬਾਕੀ ਉੱਥੇ ਸ਼ਾਂਤੀ ਹੈਗੀ ਆ। ਸ਼ਾਮ ਨੂੰ ਅੱਠ ਕੁ ਵਜੇ ਸਾਰੇ ਚੀਜ਼ਾਂ ਬੰਦ, ਲੋਕ ਘਰਾਂ 'ਚ ਵੜ ਜਾਂਦੇ ਆ ਵੀ ਪੰਜ ਛੇ ਕੁ ਵਜੇ ਜਿੰਨੇ ਵਜੇ ਦੁਕਾਨਾਂ ਬੰਦ ਹੋ ਜਾਂਦੀਆਂ, ਪੰਜ ਛੇ ਕੁ ਵਜੇ ਸਾਰੇ ਘਰਾਂ 'ਚ ਵੜ ਜਾਂਦੇ, ਸ਼ਾਂਤੀ। ਜਿੱਦਾਂ ਵੀ ਹੁਣ ਆਪਣੇ ਜਦੋਂ ਵੱਡੇ ਹੋ ਜਾਂਦੇ ਉਹ ਕਹਿੰਦੇ ਵੀ ਸਾਨੂੰ ਸ਼ਾਂਤੀ ਜਿਹੀ ਚਾਹੀਦੀ, ਘਰ 'ਚ ਨਹੀਂ ਵੀ ਰੌਲਾ ਨਾ ਪਾਓ, ਬਜ਼ੁਰਗ ਸੁੱਤੇ ਪਏ। ਇੱਦਾਂ ਕੰਟਰੀ ਕਹਿ ਸਕਦੇ ਵੀ ਉੱਥੇ ਇੱਕ ਰਿਟਾਇਰਮੈਂਟ ਕੰਟਰੀ, ਉਹ ਆਪਣੀ ਸ਼ਾਂਤੀ ਜੀ, ਬਸ ਉਹ ਕੰਟਰੀ ਵੀ ਉੱਦਾਂ ਦੀ ਬਣੀ ਹੋਈ ਹੈ। ਇਹ ਚੀਜ਼ ਪੱਖੋਂ ਮੈਨੂੰ ਬਹੁਤ ਚੰਗੀ ਲੱਗੀ। ਜਿਹੜੇ ਬੰਦੇ, ਮੈਂ ਹੋਰ ਪਿਛਲੀ ਵੀਡੀਓ 'ਚ ਵੀ ਕਿਹਾ, ਜਿਹੜੇ ਬੰਦਾ ਕੋਈ ਰੱਬ ਨੂੰ ਭਗਤ ਭਗਤੀ ਕਰਨਾ ਚਾਹੁੰਦੇ ਆ, ਜਿਹਨਾਂ ਸਟੈਂਡ ਲਿਵਿੰਗ ਸਟੈਂਡਰਡ ਬੜਾ ਹਾਈ ਆ, ਪੂਰਾ ਐਨ ਵਧੀਆ, ਵੀ ਜਿਹਨੇ ਜ਼ਿੰਦਗੀ ਦੇ ਜੇ ਕਿਸੇ ਨੇ ਸ਼ਾਂਤੀ ਪਸੰਦ ਕਰਨੀ ਤਾਂ ਬੰਦਾ ਉੱਥੇ ਇਨਵੈਸਟਮੈਂਟ ਕਰਕੇ ਆਪਣਾ ਰਹਿ ਸਕਦਾ। ਇਹਨਾਂ ਰੈਸਟ ਆਫ ਲਾਈਫ ਕਿਆ ਕਹਿੰਦੇ ਹੁਣ ਅੰਗਰੇਜ਼ੀ ਦੇ ਵਿੱਚ, ਆਪਣੇ ਜਿਹੜੇ ਲਾਸਟ ਪਲ ਹੈ ਜ਼ਿੰਦਗੀ ਦੇ ਆਪਾਂ ਉੱਥੇ ਗੁਜ਼ਾਰ ਸਕਦੇ। ਮੈਨੂੰ ਤਾਂ ਵਧੀਆ ਲੱਗੀ ਕੰਟਰੀ। ਬਾਕੀ ਓਵਰਆਲ ਹਰੇਕ ਕੰਟਰੀ ਦਾ ਆਪਣਾ ਆਪਣਾ ਫਲੇਵਰ ਹੈ। ਹੁਣ ਇੰਡੀਆ ਦਾ ਅਸੀਂ ਕਹਿੰਦੇ, ਇੰਡੀਆ ਨੂੰ ਵੀ ਮਾੜਾ ਨਹੀਂ ਕਹਿ ਸਕਦਾ। ਇੱਥੇ ਦੇਖੋ ਠੰਡ ਦਾ ਜਿਹੜੇ ਨਜ਼ਾਰੇ, ਸਵੇਰ ਟਾਈਮ ਅਸੀਂ ਖੇਤਾਂ 'ਚ ਆਉਣਾ, ਧੁੰਦ ਪੈ ਰਹੀ ਹੈ। ਇਹ ਵੀ ਇਹ ਸਾਨੂੰ ਇਹ ਕਿਤੇ ਵੀ ਨਹੀਂ ਮਿਲਣੀ ਹੈਗੀ ਚੀਜ਼ ਜਿਹੜੀ ਇਹ ਧੁੰਦ ਪੈਂਦੀ ਸਵੇਰੇ ਸਵੇਰੇ, ਇਹ ਜਿਹੜੀ ਸਵੇਰੇ ਸਵੇਰੇ ਠੰਡ ਲੱਗਣੀ ਹੈ, ਇਹ ਕਿਤੇ ਵੀ ਨਹੀਂ ਮਿਲਦੀ ਹੈਗੀ। ਹੁਣ ਉਹ ਜੇ ਹੁਣ ਕੈਨੇਡਾ, ਅਮਰੀਕਾ, ਜਿੱਥੇ ਮੈਂ ਨੋਰਵੇ ਰਹਿ ਕੇ ਆਇਆ, ਉੱਥੇ ਹੁਣ ਅਸੀਂ ਗਰਮ ਕਮਰਿਆਂ 'ਚੋਂ ਨਿਕਲਣਾ ਅਤੇ ਗਰਮ ਬੱਸਾਂ, ਜਿੱਥੇ ਕੰਮ ਕਰਨਾ ਉੱਥੇ ਵੀ ਗਰਮ ਹੈ। ਹੁਣ ਇੱਥੇ ਸਾਰੇ ਚੀਜ਼ਾਂ ਠੰਡੀਆਂ, ਆਪਣੇ ਸਾਡੇ ਰੂਮ ਵੀ ਠੰਡੇ, ਬਾਥਰੂਮ ਜਾਂ ਉਹ ਵੀ ਠੰਡੇ। ਇਹ ਅਲੱਗ ਸਵਾਦ ਹੈ ਜ਼ਿੰਦਗੀ ਦਾ, ਵੀ ਬਾਡੀ ਸਾਡੀ ਆਪ ਹੀਟ ਪੈਦਾ ਕਰੇ। ਉੱਥੇ ਉਹਨਾਂ ਨੇ ਦੂਜੇ ਤਰ੍ਹਾਂ ਹੀਟਾਂ ਪੈਦਾ ਕਰਾਈਆਂ ਹੋਈਆਂ। ਓਵਰਆਲ ਵਧੀਆ ਲੱਗੀ ਮੈਨੂੰ ਕੰਟਰੀ, ਘੈਂਟ ਲੱਗੀ। ਸੋਚਾਂਗੇ ਨਿਊਜ਼ੀਲੈਂਡ ਵੀ ਇੱਕ ਮੇਰੇ ਟੌਪ ਆਫ ਦੇ ਪਹਿਲੇ ਦੋ ਨੰਬਰਾਂ 'ਚ ਆਈ ਗਈ ਹੈ। ਪਹਿਲੇ ਪਰ ਮੈਂ ਮੰਨਦਾ ਸੀ ਇਸ ਟਾਈਮ ਸਿੰਗਾਪੁਰ, ਦੂਜੇ ਪਰ ਨਿਊਜ਼ੀਲੈਂਡ, ਤੀਜੇ ਪਰ ਹਾਲੇ ਮੈਂ ਕੋਈ ਇੰਨੀ ਕਹਿ ਨਹੀਂ ਸਕਦਾ ਕੰਟਰੀ ਹੋਰ ਜੇ ਕੰਪੇਅਰ ਕੀਤਾ ਜਾਵੇ। ਇਹ ਸੀ ਭਾਈ ਮੇਰਾ ਨਿਊਜ਼ੀਲੈਂਡ ਬਾਰੇ ਵਿਊ। ਬਾਕੀ ਤੁਹਾਨੂੰ ਕਮੈਂਟਾਂ 'ਚ ਕਿੱਦਾਂ ਲੱਗੇ? ਬੜੀ ਸਾਫ਼ ਸੁਥਰੀ। ਇੱਕ ਮੈਂ ਚੀਜ਼ ਹੋਰ ਦੇਖੀ, ਖਾਣੇ ਦੇ ਵਿੱਚ ਸ਼ੁੱਧਤਾ ਬਹੁਤ ਹੈ ਬਾਕੀ ਕੰਟਰੀ ਦੇ ਨਾਲ, ਔਰਗੈਨਿਕ ਅਤੇ ਸ਼ੁੱਧਤਾ ਮੈਨੂੰ ਬੜੀ ਚੰਗੀ ਲੱਗੀ ਹੈ। ਆਹ ਚੀਜ਼ ਉੱਥੇ ਬਹੁਤ ਪਿਆਰੀ ਲੱਗੀ ਮੈਨੂੰ। ਅਤੇ ਕਾਲੂ ਵੀ ਤਾਂ ਖੇਤਾਂ ਦਾ ਮੁਆਇਨਾ ਕਰਦਾ ਹੋਇਆ ਸਾਡਾ। ਅਤੇ ਹੁਣ ਚੱਲੀਏ ਕੁਲਜੀਤ ਭਾਜੀ ਨੂੰ ਮਿਲਣ, ਜਿਨ੍ਹਾਂ ਨੇ ਮੇਰੇ ਇੱਥੇ ਨਿਊਜ਼ੀਲੈਂਡ ਤੋਂ ਮੈਨੂੰ ਸਪੋਂਸਰਸ਼ਿਪ ਭੇਜੀ ਤੀ। ਉਹ ਇੰਡੀਆ ਆਏ ਹੋਏ ਆ ਅਤੇ ਹੁਣ ਤਿਆਰ ਹੁੰਦੇ ਆ ਅਤੇ ਚੱਲਦੇ ਉਹਨਾਂ ਦੇ ਕੋਲ। ਮਹਿਕ ਨੂੰ ਮੈਂ ਕਰਤਾ ਫੋਨ, ਨਿੰਮੇ ਨੂੰ ਕਰਤਾ ਫੋਨ, ਨਿੰਮਾ ਮਹਿਕ ਤਿੰਨ ਜਣੇ ਸੀ, ਉਹਨਾਂ ਨੂੰ ਹੁਣ ਮਿਲ ਕੇ ਆਉਂਦੇ ਆ। ਕੁਲਦੀਪ ਭਾਜੀ ਹੋਰਾਂ ਦੇ ਘਰਾਂ ਮਿਲਣ ਆਏ ਹੋਏ ਸੀ ਅਤੇ ਭਾਜੀ ਉਹਨਾਂ ਨੇ ਨਿਊਜ਼ੀਲੈਂਡ ਮਿਲਿਆ ਸੀ ਅਤੇ ਮੈਂ ਉਹਨਾਂ ਦੇ ਇੱਥੇ ਮਿਲਣ ਆ ਗਿਆ। ਅਤੇ ਭਾਜੀ ਉਹਨਾਂ ਸਾਰੇ ਸਪੋਂਸਰ ਸਾਰੇ ਮੈਨੂੰ ਭੇਜੇ ਤੀ ਅਤੇ ਇਹਨਾਂ ਦੀ ਫੈਮਿਲੀ, ਅਤੇ ਬੜਾ ਚੰਗਾ ਲੱਗਾ ਜੀ ਮਿਲ ਕੇ ਜੀ ਤੁਹਾਨੂੰ ਸਾਰਿਆਂ ਨੂੰ ਜੀ। ਅਤੇ ਇਹਨਾਂ ਦਾ ਡੋਗੀ ਜੀ ਆਹ ਹੈ ਜੀ, ਕਿਆ ਨਾਮ ਜੀ ਇਹਦਾ?
ਬਰੂਨੋ।
ਹਾਂਜੀ, ਬਰੂਨੋ, ਠੀਕ ਹੈ, ਠੀਕ ਹੈ, ਠੀਕ ਹੈ।
ਬਰੂਨੋ।
ਹਾਂਜੀ ਹਾਂਜੀ। ਹੁਣ ਜਾਣਾ ਜੀ ਫੇਰ ਦੁਬਾਰਾ ਫਿਰ ਸਟੇ ਹੁਣ ਤਾਂ ਨਿਊਜ਼ੀਲੈਂਡ ਤੁਸੀਂ ਫਿਰ ਹੁਣ?
ਹਾਂ, ਨਿਊਜ਼ੀਲੈਂਡ ਜਾਵਾਂਗੇ।
ਠੀਕ ਹੈ, ਠੀਕ ਹੈ। ਡਾਲਰ ਕਮਾਉਣ ਜਾਣਾ ਜੀ ਫੇਰ ਦੁਬਾਰਾ ਨਾ ਜੀ?
ਡਾਲਰ ਕਮਾਵਾਂਗੇ ਬਿਲਕੁਲ।
ਹਾਂ ਹਾਂ ਹਾਂ।
ਦੇਖਾਂਗੇ ਨਾ ਸਾਡੇ ਤੋਂ ਕਿਹੜਾ ਜ਼ਿਆਦਾ ਖਾਂਦਾ ਜਾਂ ਤਕੜਾ, ਉੱਥੇ ਜਾ ਕੇ ਪਤਾ ਲੱਗਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ ਹਾਂ ਹਾਂ। ਚਲੋ ਸ਼ੁਕਰੀਆ ਭਾਜੀ ਬਹੁਤ ਬਹੁਤ ਜੀ। ਹਾਂਜੀ ਹਾਂਜੀ, ਬੜਾ ਚੰਗਾ ਲੱਗਾ ਸਾਰਿਆਂ ਨੂੰ ਮਿਲ ਕੇ ਅੱਜ। ਓਏ ਇੱਧਰ ਦੇਖ ਇੱਧਰ।
ਖੰਘ ਲੱਗੀ ਮੈਨੂੰ ਲੱਗਦਾ।
ਲਓ ਜੀ, ਭਾਜੀ ਕਹਿੰਦੇ ਥਾਰ ਦਾ ਗੇੜਾ ਲੈਣਾ, ਕਹਿੰਦੇ ਮੇਰਾ ਪਲਾਨ ਪਲਾਨ ਹੈਗਾ ਅੱਜ ਗੱਡੀ ਲੈਣ ਦਾ।
ਹਾਂ, ਨਹੀਂ ਲੈ ਲੈਣੀ ਹੈ ਫਿਰ। ਇਹ ਜੇ ਸ਼ੌਕ ਪੂਰੇ ਕਰਦਾ ਜੀ ਇਹ।
ਅੱਛਾ ਅੱਛਾ ਜੀ।
ਬਿਲਕੁਲ, ਜੋ ਸੋਚ ਲਿਆ ਉੱਥੋਂ ਸੋਚਿਆ ਲੈਣਾ, ਲੈ ਕੇ ਛੱਡਿਆ ਹੀ ਨਹੀਂ ਕਾਫੀ ਦਿਨਾਂ ਬਾਅਦ।
ਹਾਂ ਹਾਂ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਉੱਥੇ ਹੁਣ ਦੋ।
ਠੀਕ ਹੈ ਜੀ, ਓਕੇ ਜੀ। ਬੜੇ ਬੜੇ ਸਾਰੀ ਫੈਮਿਲੀ ਬਹੁਤ ਪਿਆਰ ਦਿੱਤਾ ਇਹਨਾਂ ਨੇ। ਹਾਂ, ਹੁਣ ਅਸੀਂ ਚੱਲੇ ਆ ਜੀ ਕਿੱਕੀ ਦੇ ਪਿੰਡ, ਕਿੱਕੀ ਦੇ ਭਰਾ ਨੂੰ ਉਹਨੂੰ ਮਿਲਣ ਚੱਲੇ ਆ। ਪਿੰਡ ਹੈਗਾ ਭੂਰੜੇ, ਸ੍ਰੀ ਚਮਕੌਰ ਸਾਹਿਬ ਦੇ ਲਾਗੇ। ਜਦ ਵੀ ਕੋਈ ਕਿੱਕੀ ਨੂੰ ਪੁੱਛਦਾ ਹੁੰਦਾ ਸੀ ਨਾ ਵੀ ਤੂੰ ਕਿੱਥੇ ਦਾ, ਉਹਨੇ ਕਹਿਣਾ ਸ੍ਰੀ ਚਮਕੌਰ ਸਾਹਿਬ, ਜਾਣੀ ਕਿ ਸਾਡੇ ਪਿੰਡ ਤੋਂ ਵੀ ਚਮਕੌਰ ਸਾਹਿਬ ਦਸ ਕਿਲੋਮੀਟਰ ਦੂਰ ਹੈ। ਤੇ ਕਿੱਕੀ ਨੂੰ ਕਿਸੇ ਨੇ ਪੁੱਛਣਾ ਤੇ ਉਹਨੇ ਮੂਹਰੇ ਸ੍ਰੀ ਚਮਕੌਰ ਸਾਹਿਬ ਲਾਉਣਾ। ਤੇ ਮੈਂ ਤਾਂ ਕਦੀ ਵਾਰ ਏਦਾਂ ਬੋਲ ਦਿੰਦਾ ਹੁੰਦਾ ਸੀ ਚਮਕੌਰ ਸਾਹਿਬ। ਪੁੱਜ ਗਏ ਜੀ ਸ੍ਰੀ ਚਮਕੌਰ ਸਾਹਿਬ। ਵਾਪਸੀ 'ਚ ਦਰਸ਼ਨ ਕਰਕੇ ਜਾਵਾਂਗੇ ਗੁਰਦੁਆਰਾ ਸਾਹਿਬ ਦੇ। ਇੱਧਰ ਨੂੰ ਧੁੰਦ ਜ਼ਿਆਦਾ ਹੈ ਨਾ, ਜ਼ਿਆਦਾ ਧੁੰਦ ਪਈ ਹੈ ਇੱਧਰ ਨੂੰ ਬਹੁਤ ਜ਼ਿਆਦਾ।
ਪਾਣੀ ਦਾ।
ਹਾਂ
ਖੇਤਾਂ ਕਰਕੇ ਆ ਉਹਨਾਂ ਨੂੰ।
ਹਾਂ, ਖੇਤਾਂ ਨੂੰ ਪਾਣੀ ਵੀ ਲੱਗ ਰਿਹਾ। ਸ੍ਰੀ ਚਮਕੌਰ ਸਾਹਿਬ ਤੋਂ ਦੋ ਢਾਈ ਕਿਲੋਮੀਟਰ ਦੂਰ ਹੈ।
ਇਸਨੇ
ਇੱਥੇ ਨੂੰ ਆਹ ਸੜਕ ਨਿਕਲ ਰਹੀ ਹੈ ਭਾਈ ਜਿਹੜੀ ਆਹ ਗਟਕੜੀ ਨੂੰ ਵੀ ਬਣਾ ਰਹੇ ਆ। ਚਲ ਹੁਣ ਖੜ ਕੇ ਟਾਈਮ ਨਹੀਂ ਦੇਖਣ ਦਾ।
ਇਹ ਕਿੱਥੇ ਨੂੰ ਜਾ ਰਹੀ ਹੈ?
ਧੁੰਦ ਇਹ ਜਿਹੜੀ ਪੂਰੀ ਉਹਨੂੰ ਪੰਜਾਬ ਦੇ ਵਿੱਚ ਦੀ ਨਿਕਲ ਰਹੀ ਸੜਕ ਆਹ।
ਜਿਹੜੀ ਦਿੱਲੀ ਵੱਲ ਨੂੰ ਜਾਣੀ।
ਹਾਂ, ਦਿੱਲੀ ਵੱਲ ਨੂੰ ਪੂਰੇ ਪੰਜਾਬ ਦੇ ਵਿੱਚ ਦੀ ਨਿਕਲ ਰਹੀ ਹੈ ਉਹ ਸੜਕ ਹੈ ਇਹ। ਇਹ ਮੈਨੂੰ ਲੱਗਦਾ ਚਾਰ ਚਾਰ ਮਾਰਗ ਹੀ ਮੈਨੂੰ ਲੱਗਦਾ, ਜਿੱਥੇ ਵੱਡੇ ਵੱਡੇ ਪਿੱਲਰ ਲੱਗੇ ਹੋਏ ਆ। ਪੂਰੀ ਜੋਰਾਂ ਠੋਰਾਂ ਨਾਲ ਲੱਗਿਆ ਹੋਇਆ ਕੰਮ ਇਹਦਾ ਭਾਈ।
ਹਮ, ਜ਼ਮੀਨ ਵਿਕੀ ਹੈ ਸੱਚੋਂ ਇਹ ਖੇਤਾਂ ਚ ਨੂੰ।
ਹਾਂ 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 ਹਾਂ। ਇਹ ਭੂਰੜੇ ਪਿੰਡ ਮੈਨੂੰ ਤਾਂ ਪਤਾ, ਮੈਂ ਤਾਂ ਬਹੁਤ ਵਾਰੀ ਆਇਆ ਇੱਥੇ। ਪੁੱਛਣਾ ਗਿਆ ਮੈਡਮ ਕਹਿੰਦੇ ਪੁੱਛ ਲਓ ਕਿਸੇ ਨੂੰ। ਅੱਗੇ ਤੇ ਮੈਂ ਖੱਬੇ ਨੂੰ ਮੋੜ, ਉਹ ਜਿੱਥੇ ਨੂੰ ਮੋਟਰਸਾਈਕਲ ਮੁੜੇ ਇੱਧਰ ਨੂੰ। ਅਸੀਂ ਕ੍ਰਿਕਟ ਖੇਲਣ ਵੀ ਆਏ ਇੱਥੇ ਇੱਕ ਦੋ ਵਾਰੀ। ਲਾਗੇ ਲਾਗੇ ਪਿੰਡ, ਸਾਡੇ ਪਿੰਡ ਤੋਂ ਪੰਦਰਾਂ ਕਿਲੋਮੀਟਰ ਦੂਰ ਆ ਸਾਰਾ ਪਿੰਡ ਇਹ। ਇੱਧਰ ਮੁੜ ਲੈ ਸੱਜੇ ਹੱਥ ਨੂੰ,
ਸੱਜਾ ਹੱਥ ਨਹੀਂ, ਖੱਬਾ ਏ।
ਨਹੀਂ ਖੱਬੇ ਹੱਥ ਨੂੰ, ਪਹਿਲਾਂ ਖੱਬੇ ਨੂੰ ਗਿਆ ਤਾਂ ਮੈਂ, ਅੱਗੇ ਤੇ ਸੱਜੇ ਨੂੰ ਮੁੜਨਾ ਫਿਰ। ਮੇਰੇ ਡੈਡੀ ਨੇ ਇੱਥੇ ਆਪਣੀ ਲਾਈਫ ਦੇ ਅੱਠ ਤੋਂ ਨੌ ਸਾਲ ਇੱਥੇ ਗੁਜ਼ਾਰੇ ਆ।
ਸੜਕ
ਇਹ ਪਿੰਡ 'ਚ ਬਹੁਤ ਰਿਹਾ ਮੇਰਾ ਡੈਡੀ। ਸਿੱਧਾ ਅੱਗੇ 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 ਤੇ ਮੁੜਨਾ ਅੱਗੇ ਤੇ।
ਅੱਗੇ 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 ਅੱਗੇ।
ਉਹ ਸਾਹਮਣੇ ਕਿੱਕੀ ਦੇ ਇੱਧਰ ਨੂੰ ਖੇਤ ਆ ਪਰਲੇ ਪਾਸੇ, ਸਿੱਧਾ ਜਾ ਕੇ ਇੱਥੇ ਤੇ ਉਹ ਪਹੀ ਉਤਰਦੀ ਸਾਨੂੰ ਦਿਖਾਉਂਦਾ ਅੱਗੇ ਤੇ ਮੈਂ ਜਾ ਕੇ। ਇੱਥੇ ਤੇ ਮੈਂ ਤਾਂ ਅੱਗੇ ਤੇ ਸੱਜੇ ਨੂੰ, ਵੈਸੇ ਇੱਕ ਇੱਥੇ ਨੂੰ ਵੀ ਗਲੀ ਜਾਂਦੀ ਪਰ ਆਪਾਂ ਉੱਪਰ ਨੂੰ ਘੁੰਮਦੇ ਆ। ਆ ਆ ਜਾਂਦੀ ਇਹਨਾਂ ਦੇ ਖੇਤਾਂ ਨੂੰ ਗਲੀ, ਆਹ ਆ ਜਾਂਦੀ ਸਿੱਧੀ ਖੇਤਾਂ ਨੂੰ ਇਹਨਾਂ ਦੇ ਨੂੰ। ਹਾਂ, ਇੱਥੇ ਪਹਿਲੀ ਮੋੜ ਅੰਦਰ ਮੋੜ ਲਈ ਸੱਜੇ ਹੱਥ ਨੂੰ ਅੱਗੇ ਤੇ। ਉਹ ਅੱਗੇ ਜਿਹੜਾ ਕਰਨੀ ਹੈਗਾ
ਹਾਂਜੀ ਹਾਂ, ਆ ਗਿਆ, ਉਹ ਸਾਹਮਣੇ ਘਰ ਹੈ।
ਲੱਗਾ ਆ ਗਿਆ ਚੇਤੇ,
ਹਾਂਜੀ, ਭੋਗ ਨੂੰ ਆਏ ਨੇ ਕਿ
ਬਸ ਹੁਣ ਚੇਤੇ ਆ ਗਿਆ ਹੈ। ਮੈਂ ਇੱਧਰ ਨੂੰ ਹੈਗਾ, ਮੈਂ ਕਿਹਾ ਇੱਧਰ ਨੂੰ ਘਰ ਕੋਲ ਮੋੜ ਪਿੱਛੇ ਅੱਗੇ ਲੈ ਗਿਆ ਮੁੰਡਾ ਗੱਡੀ।
ਇੱਥੇ ਨੂੰ ਗਿਆ ਤਾਂ।
ਹੁਣ ਦੱਸੋ ਕਿਹੜਾ ਘਰ ਹੈ?
ਹਾਂਜੀ, ਮੈਂ ਦੱਸਦੀ ਹਾਂ।
ਹਾਂਜੀ, ਆਹ ਵਾਲਾ ਘਰ ਹੈ।
ਆਹ ਵਾਲਾ। ਆ ਗੇਟ ਹੈ।
ਆਹ ਗੇਟ ਇਹਨਾਂ ਦਾ ਭਾਈ, ਆਹ ਇਹ ਘਰ। ਇੱਥੇ ਪੁਰਾਣੇ ਡੈਡੀ ਦਾ ਨਾਮ ਲਿਖਿਆ, ਉੱਨੀ ਸੌ ਛਿਹੱਤਰ ਦਾ ਘਰ ਬਣਿਆ। ਸਾਹਮਣੇ ਦਿਖਾਉਂਦਾ ਵਾ, ਆਹ ਡੈਡੀ ਦਾ ਨਾਮ ਲਿਖਿਆ ਦਾ ਸੁਰਜੀਤ ਸਿੰਘ। ਆ ਜਾ ਆ ਜਾ ਆ ਜਾ। ਹਾਂ, ਭਰਾ ਗੁਰਤੇ ਕਿੱਕੀ ਦਾ। ਆ ਭਾਈ ਹੋ ਗਿਆ, ਕਿਵੇਂ ਆ? ਠੀਕ ਹੈ। ਲਓ ਜੀ, ਹੁਣ ਕਿੱਕੀ ਦਾ ਘਰ ਦਿਖਾਉਂਦੇ। ਅਹ ਕਿੱਕੀ ਦਾ ਬ੍ਰਦਰ ਗੁਰਤੇਜ, ਤੇ ਇਹਨੇ ਮੱਝਾਂ ਰੱਖੀਆਂ ਇੱਧਰ। ਆ ਪੁਰਾਣਾ ਘਰ ਇੱਧਰ ਇਹਨਾਂ ਦਾ, ਸੁਰਜੀਤ ਸਿੰਘ ਲਿਖਿਆ ਹੋਇਆ ਉੱਪਰ ਆਹ ਉੱਨੀ ਸੌ ਛਿਹੱਤਰ, ਹੋਰ ਦੋ ਸਾਲ ਤੱਕ। ਆ ਪਹਿਲਾਂ ਇੱਧਰ ਉਹ ਉੱਥੇ ਹੁੰਦਾ ਸੀ, ਇੱਧਰ ਮੱਝਾਂ ਇੱਥੇ ਖੜ੍ਹ, ਇੱਧਰ ਖੜ੍ਹਦੇ ਹੁੰਦੇ ਸੀ ਨਾ, ਇੱਥੇ ਖੜ੍ਹਦੇ ਹੁੰਦੇ ਸੀ, ਆਹ ਇੱਥੇ ਹੁੰਦੇ ਸੀ ਨਾ, ਇੱਥੇ ਕੰਧ ਹੁੰਦੀ ਸੀ, ਇੱਥੇ ਖੁੱਲ੍ਹੀ ਹੁੰਦੀ ਸੀ ਪਰਲੇ ਪਾਸੇ।
ਹਾਂ, ਮੈਂ ਇੱਥੇ ਥੋੜੀ ਹੁੰਦੀ।
ਉਹ ਉੱਥੇ ਟਰੈਕਟਰ ਖੜ੍ਹਦਾ ਹੁੰਦਾ ਸੀ, ਇਹਦੇ ਅੰਦਰ ਪਰਲੇ ਪਾਸੇ ਤੂੜੀ ਵਾਲਾ ਕਮਰਾ, ਮੱਝਾਂ ਉੱਥੇ ਖੜ੍ਹਦੀਆਂ ਹੁੰਦੀਆਂ ਸੀ। ਉਹ ਤੱਕ ਨੂੰ ਫਿਰ ਇੱਧਰ ਆ ਪਾਇਆ ਸੀ ਬਾਹਰ ਬਾਹਰ ਫਿਰ ਮੂਹਰੇ ਮੂਹਰੇ ਆ। ਅਤੇ ਹਾਂ, ਉਹ ਦੇਖੋ ਦਰਵਾਜ਼ਾ ਕਿੰਨਾ ਥੱਲੇ ਚਲੀ ਗਿਆ, ਇੰਨਾ ਭਰਤ ਪਾਇਆ ਇੱਥੇ ਵੀ ਘੱਟੋ ਘੱਟ ਇਹ ਤਿੰਨ ਫੁੱਟ ਪੈ ਗਿਆ ਹੋਣਾ ਭਰਤ ਨਾ, ਤਿੰਨ ਫੁੱਟ ਭਰਤ ਪੈ ਗਿਆ ਹੋਣਾ।
ਅੰਦਰ ਬੰਦੇ ਰਹਿੰਦੇ ਜਿਹੜੇ। ਹਾਂ ਹਾਂ, ਤਿੰਨ ਪਏ ਆਪਾਂ ਚਾਰੇ ਪਏ ਆਉਣਾ ਨਾ।
ਹਾਂ, ਚਾਰ ਕੁ ਹੋ ਹੀ ਗਿਆ ਹੋਣਾ ਇੰਨਾ ਕੁ ਤਾਂ।
ਹਾਂ, ਹੁੰਦਾ ਤਾਂ।
ਹਾਂ ਹਾਂ, ਆਹ ਗਲੀਆਂ ਉੱਚੀ ਹੋਈ ਜਾਂਦੀ ਘਰ ਦੇ ਪਿੰਡਾਂ ਦੀਆਂ, ਅਤੇ ਉਹਨਾਂ ਘਰ ਵੀ ਉੱਚੇ ਚੱਕਣੇ ਪੈਂਦੇ ਫਿਰ।
ਹਾਂ,
ਹਾਂ, ਕਿੱਧਰ ਪਾ ਰਹੇ ਘਰ ਇਹ?
ਇੱਧਰ ਪਾਓ, ਸਾਹਮਣੇ ਆ ਪੈਂਦਾ।
ਇੱਧਰ ਦੂਜੇ ਪਾਸੇ ਪੈਂਦੇ ਆ। ਠੀਕ ਹੈ, ਠੀਕ। ਆਹ ਸ਼ਟਰ ਤੁਸੀਂ ਲਵਾਇਆ ਫਿਰ ਆਹ?
ਹਾਂ, ਆਪਣਾ ਲਵਾਇਆ।
ਅੱਛਾ, ਤੂੜੀ ਪਾਈ ਇੱਥੇ ਅੰਦਰ? ਹਾਂ, ਅੱਛਾ, ਟਰੈਕਟਰ ਖੜ੍ਹਾ।
ਨਹੀਂ, ਬੰਦਾ ਸਾਰਾ।
ਲਓ ਵੀ, ਅੱਜ ਪੁਰਾਣੀ ਯਾਦਾਂ ਤਾਜ਼ੀਆਂ ਹੋ ਗਈਆਂ। ਇੱਧਰੋਂ ਪੌੜੀ ਹੁੰਦੀ ਸੀ, ਇਹ ਢਾਹ ਤੀ ਇਹਨਾਂ ਨੇ। ਇੱਥੋਂ ਨਾ ਦਰਵਾਜ਼ਾ ਹੁੰਦਾ ਸੀ ਇੱਥੇ ਤੇ ਆਹ ਇੱਕ ਨੇ ਉਹ ਦਰਵਾਜ਼ਾ ਹੁੰਦਾ ਸੀ ਪਰਲੇ ਪਾਸੇ ਆਹ, ਇੱਥੋਂ ਨਿਕਲਣਾ ਸੀ ਇੱਧਰ ਨੂੰ, ਪਰਲੇ ਪਾਸੇ ਮੱਝਾਂ ਨੇ ਚੱਲੀ ਜਾਣਾ ਹੁੰਦਾ ਨਾ। ਟਰੈਕਟਰ ਖੜ੍ਹਾ ਇੱਥੇ ਆਹ। ਕਦੋਂ ਜਾਣਾ ਫਿਰ ਹੁਣ? ਟਿਕਟਾਂ ਕਰਾਈ ਨਹੀਂ ਹਲੇ?
ਨਹੀਂ।
ਹੈਂ,
ਹਾਂ
ਗੁਰਤੇਜ ਵੀ ਭਾਈ ਚੱਲਿਆ ਨਿਊਜ਼ੀਲੈਂਡ ਘੁੰਮਣ ਹੁਣ। ਮੈਨੂੰ ਕਹਿੰਦਾ ਕਰਾ ਲੈ ਟਿਕਟਾਂ, ਕਰਾ ਲਾ, ਮੈਂ ਵੀ ਨਾਲੇ ਚੱਲਾਂ ਫਿਰ।
ਹਾਂ ਹਾਂ, ਕਰਾ ਲਾ।
ਹਾਂ, ਕਰਾ ਲਾ, ਮੈਂ ਚੱਲਾਂ ਨਾਲੇ।
ਚੱਲ।
ਬਸ ਠੀਕ ਹੈ। ਲਾ ਲਾ ਲਾ, ਇੱਕ ਉੱਧਰ ਗੇਟ ਹੁੰਦਾ, ਇੱਕ ਇੱਥੇ ਗੇਟ ਹੁੰਦਾ ਸੀ ਪਹਿਲਾਂ। ਭਾਈ ਗੁਰਤੇਜ ਨੇ ਸਪੈਸ਼ਲ ਡਿਮਾਂਡ ਕਰੀ, ਕਹਿੰਦਾ ਇਹ ਬੰਦੇ ਦੀ ਜ਼ਰੂਰ ਵੀਡੀਓ ਬਣਾਉਣੀ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ? ਹੋਰ ਠੀਕ ਠਾਕ ਹੋ?
ਠੀਕ ਹੈ ਜੀ।
ਹੋਰ ਸੁਣਾਓ।
ਠੀਕ।
ਇੱਕ ਬੰਦਾ ਹੋਰ ਆ, ਮੈਨੂੰ ਫੋਨ ਕਰਿਆ ਤਾਂ ਤੁਹਾਡੀਆਂ ਵੀਡੀਓ ਦੇਖਦਾ, ਉਹ ਕਹਿੰਦਾ ਆ ਮੈਂ ਫੋਨ ਕਰ ਰਿਹਾ, ਹੁਣ ਫੋਨ ਨਹੀਂ ਚੱਕ ਰਿਹਾ।
ਅੱਛਾ, ਆ ਨਹੀਂ ਰਿਹਾ। ਲਓ ਵੀ ਕਿੱਕੀ ਦੇ ਭਤੀਜੇ ਨੇ ਵੀ ਗੇੜਾ ਲਾਇਆ ਫਿਰ, ਸਿੱਖ ਗਿਆ ਭਾਈ ਇਹ ਵੀ ਹੁਣ। ਹੁਣ ਲੈ ਕੇ ਦੇ ਉਹਨੂੰ ਮੁੰਡੇ ਨੂੰ ਗੱਡੀ ਹੁਣ।
ਹਾਂ, ਚਾਹੀਦੀ ਹੁੰਦਾ ਨਾ।
ਹਾਂ, ਲੈ ਕੇ ਦੇ ਗੱਡੀ ਹੁਣ।
ਹਾਂ।
ਆ ਜਾਓ, ਆ ਜਾਓ, ਆ ਜਾਓ।
ਹੋਰ ਸਾਰੇ ਠੀਕ ਠਾਕ?
ਹਾਂ, ਠੀਕ ਠਾਕ ਸਾਰੇ।
ਹਮ ਹੋਰ ਜਸਵੀਰ, ਉਹ ਜਸਵੀਰ ਨੀ ਆਈ?
ਇੱਧਰ ਉਹ ਖੜੇ ਆ, ਇੱਧਰ ਮਹਿਕ ਵੀ ਆਇਆ ਹੋਇਆ ਇੱਧਰ। ਸਾਰੇ ਸਾਰੇ ਆਏ ਤਾਂ ਮੱਥਾ ਮੱਥਾ ਟੇਕਣ ਆਏ ਤੇ ਮੈਂ ਚੱਲ ਜਾਇਆ ਜਾਇਆ ਕੱਢਿਆ ਦਾ ਗੇੜਾ।
ਹਾਂ ਹਾਂ, ਵਧੀਆ ਕਰਿਆ, ਵਧੀਆ ਕਰਿਆ।
ਹਾਂ ਹਾਂ, ਉਹ ਰਾਜ ਰਾਜ ਦੀ ਰਾਜ ਦੀ ਮੰਮੀ ਨੇ ਵੀ ਆਉਣਾ ਸੀ, ਪਰ ਉਹ ਕਹਿੰਦੇ ਵੀ ਹੁਣ ਭੋਗ ਪਰ ਜਾਣਾ ਤਾਂ ਉਹਨਾਂ ਨੇ ਕਿਤੇ।
ਅੱਛਾ।
ਹਾਂ ਹਾਂ ਹਾਂ। ਕਿਆ ਕਿਆ ਖਾਂਦਾ?
ਗੁਰਤੇਜ।
ਆਂਡੇ ਖਾਣ ਲੱਗ ਗਿਆ। ਬਣ ਗਈ, ਬਣ ਗਈ ਤੇਰੀ ਵੀਡੀਓ ਆਂਡੇ ਖਾਂਦੇ ਦੀ।
ਨਹੀਂ ਨਹੀਂ ਵੀਰ,
ਹਾਂ
ਮਿਸ you.
ਹਾਂ, ਮਿਸ you to. ਓਹੋ, ਇਹ ਹੁਣ ਗੱਡੀ ਲੈਣੇ ਨੂੰ ਫਿਰਦਾ, ਕਹਿੰਦਾ ਸਕਾਰਪੀਓ ਗੱਡੀ ਲੈ ਕੇ ਦੇ ਦੇ।
ਕਹਿੰਦਾ
ਹਾਂ ਹਾਂ ਹਾਂ।
ਕਿੰਨੇ ਪੈਸੇ ਪਾਊਗਾ?
ਕਿੰਨੇ ਕਿੰਨੇ ਪਾਉਂਗਾ ਪੈਸੇ?
ਆ ਟਿੱਕੀ ਭੇਜੂ ਦਾ ਉਧਰ।
ਕਿੱਕੀ ਭੇਜੂਗਾ ਕਹਿੰਦਾ। ਉਹ ਤੈਨੂੰ ਕਹਿੰਦਾ, ਕਹਿੰਦਾ ਤੂੰ ਭੇਜੀ।
ਮੈਂ ਭੇਜੂੰਗਾ।
ਹਾਂ ਹਾਂ,
ਬਸ ਫਿਰ ਕੋਈ ਗੱਲ ਨਹੀਂ, ਫਿਰ ਤਾਂ ਮੈਂ ਤਾਂ ਦੋ ਹਜ਼ਾਰ ਛੱਬੀ ਚ ਦਵਾਉਂ ਇਹਨੂੰ।
ਬਸ ਠੀਕ ਹੈ। ਫਿਰ ਕਹਿੰਦਾ ਦੋ ਹਜ਼ਾਰ ਛੱਬੀ ਚ ਦਵਾਉਂਗਾ ਗੱਲ। ਚੱਲ ਠੀਕ ਹੈ ਕਿੱਕੀ ਫਿਰ।
ਵੀਰ, ਅੱਜ ਬੰਦਾ ਮਿਲਿਆ ਸੀ ਦੁਕਾਨ 'ਚ ਇੱਕ।
ਕਿਹੜਾ?
ਪਲੇਟ ਲੈ ਕੇ ਕੈਸੇ ਪਲੇਟ ਫੜਾ। ਕਹਿੰਦਾ ਬਾਈ, ਕਹਿੰਦਾ ਬਾਈ ਚਲੇ ਗਿਆ।
ਹਾਂ,
ਹਾਂ, ਆਪਾਂ ਨੇ ਹੁਣ ਆਉਣਾ ਹੀ ਹੈ ਅਗਲੇ ਤੋਂ। ਮੈਂ ਛੁੱਟੀਆਂ ਕਰਤੀਆਂ ਬੁਲਾਈ।
ਬਸ ਠੀਕ ਹੈ, ਠੀਕ ਹੈ, ਆ ਜਾ, ਆ ਜਾ ਫਿਰ ਘੁੰਮੀਏ ਫਿਰ।
ਮੈਂ ਦੇ ਆਇਆ ਲੈਟਰ ਉਹਨਾਂ ਨੂੰ, ਉਹਨਾਂ ਨੇ ਅਪਰੂਵ ਕਰਤੀਆਂ।
ਬਸ ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚੱਲ ਠੀਕ ਹੈ ਕਿੱਕੀ, ਇਹਨਾਂ ਨੇ ਵੀ ਜਾਣਾ ਫਿਰ। ਮੈਂ ਮੈਂ ਕਿਹਾ ਜਾਣਾ ਇਹਨਾਂ ਨੇ ਭੋਗਪੁਰ ਜਾਣਾ ਤੇ ਠੀਕ ਆ, ਨਿਕਲੀਏ ਫਿਰ ਅਸੀਂ ਵੀ।
ਕਰੋ ਇੰਜੋਏ ਤੁਸੀਂ।
ਜ਼ਰੂਰ ਜ਼ਰੂਰ ਮਾਰ ਕੇ ਜਾਵਾਂ। ਠੀਕ ਆ ਫਿਰ। ਜਿੱਦਣ ਦਾ ਮੈਂ ਇੱਥੇ ਆਇਆ ਨਾ, ਕਿੱਕੀ ਵਿਚਾਰਾ ਰੋਜ਼ ਫੋਨ ਕਰਦਾ, ਕਹਿੰਦਾ ਵੀਰੇ ਜੀ ਨਹੀਂ ਲੱਗ ਰਿਹਾ ਹੈਗਾ, ਕਹਿੰਦਾ ਟਿਕਟ ਕਰਾ ਕੇ ਫੇਰ ਦੁਬਾਰੇ ਆ ਜਾ। ਤੇ ਬੜਾ ਚੰਗਾ ਸੁਭਾਅ ਹੈ ਕਿੱਕੀ ਦਾ, ਸਾਰੀ ਫੈਮਿਲੀ ਦੇ ਬੜੇ ਪ੍ਰੇਮ ਕਰ। ਹੁਣ ਦਰਸ਼ਨ ਕਰਦੇ ਹਾਂ ਸ੍ਰੀ ਚਮਕੌਰ ਸਾਹਿਬ ਦੇ।
ਵਿਸਰੀ ਨਾ ਵਿਸਾਰੀ ਨਾ ਤੂੰ ਭੁੱਲੀ ਨਾ ਭੁਲਾਵੀਂ। ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ ਦਾਤਿਆ। ਫਿਰ ਅੱਗੇ ਕੀ ਕਹਿੰਦੇ ਨੇ? ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ।
ਤਪੀ ਕਿਹਾ ਹੱਥ ਜੋੜ ਕੇ ਮੈਂ ਸੀਸ ਨਿਵਾਵਾਂ, ਹਾਂ ਨਿਭਾਵਾਂ।
ਆ ਮਨ ਆਪ ਦੀ ਆਗਿਆ, ਮਨ ਆਪ ਦੀ ਆਗਿਆ, ਜਗ ਅੰਦਰ ਜਾਵਾ। ਓਏ ਮਨ ਆਪ ਦੀ। ਹੁਣ ਗੱਡੀ ਮੈਂ ਚਲਾਉਂਗਾ।
ਬਹੁਤ ਠੰਡ ਹੈ, ਠੰਡ ਬਹੁਤ ਹੈ ਬਾਹਰ।
ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇਖਿਆ ਤਾਂ?
ਨਾ।
ਮੈਂ ਦੇਖਿਆ ਤਾਂ ਵੀ ਵੀਡੀਓ ਚ ਆਊਗਾ, ਵੀਡੀਓ ਚ
ਤੁਸੀਂ ਦੇਖਿਆ ਜਗਤਾਰ ਹੈਗਾ ਤੇ ਨਾਲ? ਅੱਛਾ ਜੀ।
ਦੇਖੋ। ਤੁਸੀਂ ਕਮੈਂਟ ਕਰਕੇ ਦੱਸਿਓ ਤੁਸੀਂ ਕਿੰਨੇ ਸਕਿੰਟ ਪਰ ਜਾ ਕੇ ਚਰਨਜੀਤ ਸਿੰਘ ਚੰਨੀ ਦੇਖਿਆ।
ਮੈਂ ਦੇਖਿਆ ਹੀ ਨਹੀਂ।
ਥੋੜੀ ਜਿਹੀ ਵੀਡੀਓ ਬਣੀ ਆ ਤੇ ਫਿਰ ਮੈਂ ਵੀ ਐਂ ਕਰਤਾ ਸੀ, ਮੈਂ ਕਿਹਾ ਯਾਰ ਸਾਡੇ ਇਲਾਕੇ ਦਾ ਮੁੱਖ ਮੰਤਰੀ ਆ।
ਹਾਂਜੀ ਹਾਂ,
ਹੂੰ
ਮੈਂ ਨਹੀਂ ਦੇਖਿਆ।
ਆ ਇਹ ਮੈਂ ਕਹਿੰਦਾ ਵੀ ਜਦੋਂ ਮੈਂ ਪੰਦਰਾਂ ਚ ਆ ਗਿਆ ਤਾਂ ਨਾਰਵੇ ਤੋਂ ਆ, ਮੇਰੀ ਪਹਿਲੀ ਇੱਥੇ ਦੀ ਸੇਵਾ ਹੋਈ ਹੋਣੀ ਹੈ ਨਾ ਜਦਾਂ ਮੈਂ ਆਇਆ।
ਹਾਂ, ਚਲੋ ਮੱਥਾ ਟੇਕਣ ਆ ਗਏ ਅੱਜ
ਨਹੀਂ, ਹਰੇਕ ਵਾਰੀ ਚਮਕੌਰ ਸਾਹਿਬ ਸੇਵਾ ਕਰਦੇ ਹੁੰਦੇ, ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ।
ਇਹ ਮੇਰਾ ਪੱਕਾ ਰੱਖਿਆ ਹੋਇਆ ਸੀ, ਜਦੋਂ ਸ਼ਹੀਦੀ ਦਿਹਾੜੇ ਹੁੰਦੇ ਮੈਂ ਇੱਥੇ ਵੀਹ ਤੋਂ ਲੈ ਕੇ ਸਤਾਈ ਤਰੀਕ ਫਿਰ ਇਹਨਾਂ ਤਿੰਨ- ਦੋਨੇ ਚਮਕੌਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਸੇਵਾ ਕਰਦਾ ਹੁੰਦਾ। ਹੁਣ ਰਹਿ ਗਿਆ ਮੇਰਾ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਦਾ, ਉਹ ਕਿਸੇ ਦਿਨ ਪ੍ਰੋਗਰਾਮ ਬਣਾ ਕੇ ਜਾ ਕੇ ਆਵਾਂਗੇ। ਅੱਜ ਸ੍ਰੀ ਚਮਕੌਰ ਸਾਹਿਬ ਬਹੁਤ ਸੰਗਤ ਆਈ ਹੋਈ ਹੈ, ਕੋਈ ਯਾਤਰਾ ਆਈ ਹੋਈ ਹੈ ਹੁਸ਼ਿਆਰਪੁਰ ਵਾਲੀ ਸਾਈਡ ਤੋਂ, ਯਾਤਰਾ ਨੰਬਰ ਬੱਸ ਨੰਬਰ ਇੱਕ।
ਕਪੂਰਥਲਾ।
ਇਹ ਹੈ ਕੋਈ ਵੀ ਜਿਹੜੀਆਂ ਗੱਡੀਆਂ ਆਈਆਂ ਹੋਈਆਂ, ਪਰ ਬਾਈ ਮੈਂ ਵੀ ਤਾਂ ਖੜਾ ਹੀ ਆ।
ਕਾਫੀ ਗੱਡੀਆਂ।
ਆਹ ਸਾਡੇ ਇੰਡੀਆ 'ਚ ਦੇਖ ਆਹ ਚੀਜ਼ ਘਾਟ ਹੈ, ਮੇਰੇ ਪਿੱਛੇ ਨਹੀਂ ਗੱਡੀ ਲਾ ਸਕਦਾ ਬਾਈ ਤੂੰ, ਮੈਂ ਵੀ ਖੜਾ ਹੀ ਆ ਯਾਰ ਇੱਥੇ। ਬਈ ਆਹ ਸਬਰ ਸੰਤੋਖ ਨਹੀਂ ਆਇਆ ਆਪਣੇ ਲੋਕਾਂ ਦੇ ਵਿੱਚ। ਤੂੰ ਵੀ ਕੱਢ ਲੈ, ਤੂੰ ਵੀ ਕੱਢ ਲੈ ਬਾਈ, ਤੈਨੂੰ ਪਹਿਲ ਦਿੰਦੇ। ਚਲੋ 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 ਚਲੋ। ਮੈਂ ਬਾਹਰਲੀ ਕੰਟਰੀ ਇਹ ਸਿੱਖ ਗਿਆ, ਸਬਰ ਸੰਤੋਖ ਸਿੱਖ ਕੇ ਆਇਆ। ਚੱਲ ਹੁਣ ਮੈਂ ਵੀ ਚੱਲਾਂ, ਇੰਨਾ ਵੀ ਨਹੀਂ ਕਰਨਾ ਹੈਗਾ।
ਉਹ ਸਾਈਡ ਨਹੀਂ ਹੁੰਦੇ। ਬਹੁਤ ਸੰਗਤ ਆ।
ਬੱਸਾਂ ਹੀ ਬੱਸਾਂ ਖੜੀਆਂ, ਘੱਟੋ ਘੱਟ ਵੀ ਤੀਹ ਤੋਂ ਚਾਲੀ ਬੱਸਾਂ ਖੜੀਆਂ ਹੋਣੀਆਂ। ਦੇਖੀ ਕੁੜੀ ਲੰਘ ਜਾ, ਸਾਈਡ ਹੋ ਜਾ, ਕੁੜੀ ਉੱਪਰ ਨੂੰ ਆਈ ਜਾਂਦੀ ਹੈ। ਲਓ ਜੀ, ਹੁਣ ਅਸੀਂ ਆ ਗਏ ਜੀ ਆਪਣੇ ਬਲਵੀਰ ਬਾਈ ਕੋਲ। ਇਹਨਾਂ ਦੀ ਧੀ ਰਾਣੀ ਨੂੰ ਮੈਂ ਉੱਥੇ ਮਿਲ ਕੇ ਆਇਆ ਸੀ ਨਿਊਜ਼ੀਲੈਂਡ। ਮੈਂ ਚਲੋ ਵੀ ਇਹਨਾਂ ਨੂੰ ਮਿਲਿਆ ਆਈਏ। ਚਲੋ ਮੈਂ ਕਿਹਾ ਉਤਰੋ ਫਿਰ। ਉਹ ਸਾਹਮਣੇ ਘਰ ਉਹਨਾਂ ਦਾ, ਆਹ ਘਰ ਹੈ। ਹਾਂ, ਇਹੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਠਾਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਮੈਂ ਮੈਂ ਹੁਣ ਖੇਤੋਂ ਆਇਆ, ਕੱਪੜੇ ਗਿੱਲੇ ਹੋ ਗਏ ਸਾਰੇ ਉਸ ਨਾਲ।
ਅੱਛਾ ਜੀ। ਲਓ ਜੀ, ਸਾਡਾ ਬਲਵੀਰ ਬਾਈ, ਭਾਈ ਤੇਰੀ ਧੀ ਨੂੰ ਮਿਲ ਕੇ ਆਇਆ ਉੱਧਰ, ਆਪਣੀ ਧੀ ਨੂੰ ਮਿਲ ਕੇ ਆਇਆ, ਤੁਹਾਡੀ ਨੂੰ ਮਿਲ ਕੇ ਆਇਆ।
ਠੀਕ ਹੈ ਜੀ।
ਹਾਂ, ਤੇ ਬਾਈ ਬਹੁਤ ਖੁਸ਼ ਆ ਉੱਧਰ, ਐਨ ਹਸਮੁਖ ਪ੍ਰਾਹੁਣੇ ਨੂੰ ਮਿਲੇ।
ਹਾਂਜੀ, ਬਹੁਤ ਵਧੀਆ ਫੈਮਿਲੀ, ਜਿਹਦੇ ਕੋਲ ਰਹਿੰਦੇ ਉਹ ਵੀ ਬਹੁਤ ਵਧੀਆ ਹੈ।
ਹਾਂ, ਵਧੀਆ ਜਿੱਥੇ ਰਹਿੰਦੇ ਉਹ ਵੀ ਐਨ ਸਾਰੇ ਘੈਂਟ ਹੈ।
ਆ ਥਲੀ ਦੇ ਬੰਦੇ ਆ।
ਹਾਂ, ਥਲੀ ਦੇ ਹੀ ਆ।
ਹਾਂਜੀ ਹਾਂਜੀ।
ਹੂੰ ਉਹ ਸਭ ਤੋਂ ਆਪਣੇ ਪਹਿਲਾਂ ਆਇਆ ਸੀ ਜਿਹੜਾ ਥਲੀ ਨਿਊਜ਼ਪੇਪਰ ਵਾਲਾ, ਉਹ ਸਭ ਤੋਂ ਪਹਿਲਾਂ ਗਿਆ ਵੀ ਕਹਿੰਦਾ ਵੀ ਇੱਥੇ ਹੀ ਸਾਡੇ ਕੋਲ ਆਇਆ ਥਲੀ, ਉਹਨਾਂ ਕੋਲ ਰਿਹਾ।
ਹਾਂਜੀ।
ਲਓ ਭਾਈ ਸਿੰਮੀ, ਤੇਰਾ ਚਾਚਾ ਵੀ ਆ ਗਿਆ, ਠੀਕ ਹੈ।
ਹੁਣ ਸ- ਚਾਚੇ ਦੀ ਗੱਡੀ ਆ ਰਹੀ ਹੈ, ਥਾਰ ਆ ਰਹੀ ਹੈ ਆਪਣੀ। ਕਦ ਤੱਕ ਆ ਜਾਣੀ?
ਦੇਖੋ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ।
ਪੰਦਰਾਂ ਪੰਦਰਾਂ ਵੀਹ ਦਿਨ ਦੇ ਵਿੱਚ ਭਾਈ ਥਾਰ ਗੱਡੀ ਆ ਰਹੀ ਹੈ, ਫਿਰ ਲਾਵਾਂ ਗੇੜੀਆਂ।
ਖੁੱਲੇ ਟਾਈਮ ਵਿੱਚ।
ਹੁਣ ਤੁਸੀਂ ਮਾਰਿਓ ਗੇੜਾ ਫਿਰ।
ਕੋਈ ਨਹੀਂ, ਜ਼ਰੂਰ ਆਉਂਗੇ ਕਿਤੇ।
ਹਾਂ, ਉਧਰੋਂ ਇੱਧਰ ਚੱਲੀਏ।
ਉੱਥੇ ਬੇਬੇ ਖੜ ਕੇ ਬੈਠ ਜਾਂਦਾ ਗੁਰਦੁਆਰੇ, ਠੰਡ ਬਹੁਤ ਹੈ।
ਅੱਛਾ, ਗੁਰਦੁਆਰੇ 'ਚ ਹਾਂ ਥੋੜਾ ਬਹੁਤਾ ਹੀਟਰ ਲਾਉਣਾ ਚਾਹੀਦਾ ਉੱਥੇ।
ਹਾਂ ਜੀ, ਇਹ ਤਾਂ ਹੋਣਾ ਚਾਹੀਦਾ। ਇੱਕ ਹੋਰ ਚਾਹੀਦਾ ਇਹਨਾਂ ਨੂੰ। ਇੱਥੇ ਤਾਂ ਉਹਨਾਂ ਨੇ ਟੇਬਲ ਚੱਕ ਤੋਂ ਬਾਅਦ ਹੀ ਚੱਕੇ ਇਹਨਾਂ ਨੇ।
ਅੱਛਾ ਜੀ, ਤੇ ਕਿੱਥੇ? ਅੱਛਾ, ਕਿਹੜੇ ਬੈਠਣੇ ਵਾਲੇ?
ਉਹ ਲੇਡੀ ਵਿਚਾਰੀਆਂ ਬਜ਼ੁਰਗ ਸਾਰੀਆਂ ਬਾਹਰ ਬੈਠੀਆਂ ਹੋਈਆਂ ਸੀਗੀਆਂ ਮੰਜਿਆਂ ਉੱਪਰ ਆ।
ਹਾਂ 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 ਹਾਂ। ਮੈਂ ਕਹਿੰਦਾ ਦੂਜੀ ਵਾਰ ਆ ਲਿਆ, ਮੈਂ ਕਹਿੰਦਾ ਮੈਂ ਕਹਿੰਦਾ ਨਾ ਦੂਜੀ ਵਾਰ ਆ ਲਿਆ,
ਦੂਜੀ ਵਾਰ।
ਵਿਆਹ ਨੂੰ ਆਏ ਤੇ ਵਿਆਹ ਨੂੰ ਆਏ ਤੇ ਮੈਨੂੰ ਤਾਂ ਪਤਾ ਨਹੀਂ, ਉੱਥੇ ਤਾਂ ਦੇਖੇ ਤੇ ਬਰਾਤ ਵਿੱਚ ਉਹ ਆਏ ਪਤਾ ਮੈਂ ਇੱਥੇ ਆਏ ਸੀ।
ਵਿਆਹ ਨੂੰ ਆ ਲਿਆ ਤਾਂ।
ਆਏ ਤੇ
ਹਾਂ, ਇੱਥੇ ਵੀ ਆ ਲਿਆ, ਇੱਥੇ ਟੈਂਟ ਲੱਗਿਆ ਹੋਊਗਾ।
ਆਏ ਤੇ ਸ਼ਾਮ ਨੂੰ ਆਏ ਤੇ।
ਹਾਂਜੀ।
ਹਾਂ, ਵਿਆਹ ਨੂੰ ਇੱਧਰ ਲੱਗਿਆ ਹੋਇਆ ਟੈਂਟ, ਸਿੰਮੀ ਦੇ ਵਿਆਹ ਨੂੰ ਭਾਈ ਇੱਧਰ ਲੱਗਿਆ ਹੋਇਆ। ਉਹ ਤਾਂ ਪਾਰਟੀ ਹੈ ਭਾਈ, ਅੱਜ ਇਹਨਾਂ ਦੇ ਲੋਹੜੀ ਦੀ ਪਾਰਟੀ ਆ, ਉਹ ਤਾਂ ਤਿਆਰੀਆਂ ਹੋ ਰਹੀਆਂ ਲੋਹੜੀ ਦੀਆਂ। ਹਾਂ, ਠੀਕ ਆ ਜੀ, ਓਕੇ ਬਲਵੀਰ ਬਾਈ। ਲਓ ਜੀ, ਅਸੀਂ ਸਾਰਿਆਂ ਨੂੰ ਮਿਲਿਆ ਏ ਤੇ ਕਿਸੇ ਨੂੰ ਆਪਣਾ ਭਾਈ ਮਿਲਿਆ ਹੋਣਾ ਸਾਡੇ ਵਿੱਚ, ਤੇ ਜਿਹੜਾ ਹੁਣ ਸਿੰਮੀ ਉਹਨਾਂ ਦੇ ਆਪਾਂ ਬਲਵੀਰ ਬਾਈ ਉਹਨਾਂ ਦੇ ਜਾ ਕੇ ਆਏ, ਤੇ ਸਾਡੇ ਵਿੱਚੋਂ ਕਿਤੇ ਨਾ ਕਿਤੇ ਉਹਨਾਂ ਨੂੰ ਆਪਣੀ ਧੀ ਦਿਖੀ ਹੋਣੀ, ਜਿਹੜੀ ਹੁਣ ਇੰਨੀ ਦੂਰ ਇਹਨਾਂ ਤੋਂ ਗਈ ਪ੍ਰਦੇਸਾਂ ਦੇ ਵਿੱਚ, ਸੱਤ ਸਮੁੰਦਰਾਂ ਪਾਰ। ਤੇ ਸਭ ਨੂੰ ਮਿਲ ਕੇ ਆਏ, ਬੜਾ ਚੰਗਾ ਲੱਗਾ। ਦਰਬਾਰ ਆਪਣਾ ਚਮਕੌਰ ਸਾਹਿਬ ਵੀ ਅਸੀਂ ਦਰਸ਼ਨ ਕਰਕੇ ਆਏ ਆ। ਤੇ ਹਾਏ, ਇਹ ਕੌਣ ਆ ਗਿਆ?
ਅਤੇ ਠੀਕ ਆ।
ਕਰਨ ਆ ਗਿਆ।
ਹਾਂਜੀ, ਠੀਕ ਆ।
ਹੈਂ, ਹਾਏ, ਇਹ ਮੇਰਾ ਪੁੱਤ। ਹਾਂ ਠੀਕ।
ਮੰਮੀ ਕਿੱਥੇ ਆ? ਮੰਮਾ,
ਮੰਮਾ ਉਹਦੇ ਉੱਧਰ ਟੈਲੀਫੋਨ ਤੇ ਲੱਗੀ ਹੋਈ ਹੈ।
ਮੰਮੀ, ਹਾਂਜੀ।
ਇਹ
ਹਮ, ਠੀਕ ਆ।
ਫਿਰ ਜੀ ਲੱਗ ਗਿਆ ਨਾ ਮੇਰੇ ਬਗੈਰ ਬਈ।
ਨਹੀਂ।
ਹੁਣ ਇੱਕ ਅੱਧੇ ਦਿਨ ਚ ਇਹਦੇ ਮੈਨੂੰ ਪਤਾ ਲੱਗ ਗਿਆ, ਇੱਕ ਅੱਧੇ ਦਿਨ ਚ ਹੁਣ ਪਤੰਗਾਂ ਦੀ ਵੀਡੀਓ ਆਊਗੀ। ਕਿੰਨੇ ਪਤੰਗ ਲਿਆਉਣੇ ਉਹ ਹੁਣ ਦੱਸੋ ਕਰਨ, ਕਿੰਨੇ ਲੈ ਕੇ ਆਉਣੇ ਆ।
ਛੋ।
ਇੱਕ ਤਾਂ ਅਸੀਂ ਲਿਆਂਦਾ, ਵੈਸੇ ਦੋ ਪਏ ਵੀ ਆਪਣੇ ਕੋਲ, ਉਹ ਦੂਜੇ ਵਾਲੇ ਥਾਈਲੈਂਡ ਵਾਲੇ। ਉਹ ਜਿੱਦਣ ਕਿਤੇ ਹਵਾ ਚੱਲੂਗੀ ਨਾ, ਉਹ ਉੱਦਣ ਉੱਡਦੇ ਆ। ਹਵਾ ਚਾਹੀਦੀ ਉਹਦੇ ਵਾਸਤੇ ਤੇਜ਼, ਜਿੱਦਾਂ ਹਵਾ ਤੇਜ਼ ਚੱਲੂਗਾ ਉੱਦਣ ਉੱਡਦੇ ਆ ਫਿਰ ਉਹ।
ਹਮ।
ਠੀਕ ਆ ਵੀ। ਹੁਣ ਮੇਰੇ ਪੁੱਤ ਨੂੰ ਮੈਂ ਨਾ ਤੇਰੇ ਵਾਸਤੇ ਚਾਕਲੇਟਾਂ ਲੈ ਕੇ ਆਇਆ ਬਾਹਰ ਤੇ, ਆ ਜਾ।
ਲਓ।
ਮੈਂ ਨਾ ਐਡਾ ਲਿਫਾਫਾ ਭਰ ਕੇ ਲੈ ਕੇ ਆਇਆ, ਐਡਾ ਬੜਾ। ਰੋਜ਼ ਆ ਜਾਇਆ ਕਰੀ, ਰੋਜ਼ ਤੇਰੇ ਵਾਸਤੇ ਦੋ ਤੈਨੂੰ ਦੇ ਕਰਨੇ। ਠੀਕ ਹੈ, ਲੈ ਫੜ,
ਓਕੇ ਦੇਖਾ।
ਖੋਲ ਕੇ ਦੇਖ।
ਹਾਂ।
ਚਾਕਲੇਟ ਹੈ।
ਹਮ। ਹਮ।
ਕਿੱਦਾਂ ਕਿੱਦਾਂ ਦਾ ਫਲੇਵਰ ਹੈ? ਹੁਣ ਹੁਣ ਚਾਕਲੇਟ ਖਾ ਕੇ ਹੂੰ ਸਵਾਦ ਆ। ਚਾਕਲੇਟ ਖਾ ਕੇ ਨਾ ਸਾਨੂੰ ਕ- ਕਰਨ ਵੀ ਨਾ ਸਾਡਾ ਕਰਤੱਵ ਦਿਖਾਊਗਾ, ਅਹ ਜੋਧੇ ਵਾਲੇ ਕਰਤੱਵ ਅੱਕ ਪਾ ਕੇ ਦਿਖਾਊਗਾ।
ਹਮ।
ਠੀਕ ਹੈ, ਚੱਲ ਆ। ਦੂਜੀ ਖਾਧੀ ਉਹਦੀ
ਬਾਰ ਬਾਰ ਖਾਊਂਗਾ।
ਜੇਬ 'ਚ ਪਾ ਲੈ, ਭੁੱਲਣਾ ਨਹੀਂ ਫਿਰ। ਹੁਣ ਨਾ ਮੈਂ ਤਾਂ ਸਿੱਖੂੰਗਾ ਵੀ ਇਹਨੇ ਕਿੱਦਾਂ ਕਰਨੀ, ਕਿੱਦਾਂ ਘੁਮਾਉਂਦੇ ਆ ਇਹ।
ਨਿਕਲ ਗਿਆ।
ਇਹ ਤਾਂ ਐ ਨਾ ਜਾਣਦਾ ਹੈ।
ਅੱਛਾ ਉਹ ਤੇਰੇ, ਹੁਣ ਮੈਨੂੰ ਲੱਗ ਗਿਆ ਪਤਾ, ਮੈਂ ਸਿੱਖ ਗਿਆ ਹੁਣ। ਹੁਣ ਮੇਰੀ ਵਾਰੀ, ਹੁਣ ਮੇਰੀ ਵਾਰੀ, ਮੇਰੀ ਵਾਰੀ।
ਪੁੱਠਾ ਮੁੜ ਗਿਆ, ਪੁੱਠਾ ਮੁੜਿਆ, ਪੁੱਠਾ ਮੁੜ ਗਿਆ ਮੈਂ।
ਫਸ ਗਿਆ।
ਦੋ ਗੱਡਾ ਕੱਢ ਦੇਣਾ ਮੈਂ ਵੀ ਕੱਢੂੰਗਾ, ਐਂ ਕੱਢ ਦੇਣਾ ਮੈਂ। ਨਿਕਲ ਗਿਆ।
ਇਦਾਂ ਆਏ ਸਾਈਡ ਤੋਂ
ਹਾਂ ਹਾਂ ਹਾਂ, ਇਹ ਘੁਮਾਉਣਾ ਘੁਮਾਉਣਾ ਘੁਮਾਉਣਾ, ਸਿੱਧਾ ਕਰ ਲਿਓ ਫਿਰ।
ਕਰ ਦੋ ਖੜਾ, ਉੱਪਰ ਨੂੰ ਕਰ ਦੋ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਦੂਈ ਤਰੀਕੇ ਨਾਲ, ਦੂਈ ਤਰੀਕੇ ਨਾਲ।
ਕਿੱਦਾਂ ਕਿੱਦਾਂ?
ਸੱਚੀ ਕਰ ਦਿਓ, ਸੱਚੀ ਕਰ ਦਿਓ। ਦੂਈ ਤਰੀਕੇ ਨਾਲ ਐਂ।
ਹਾਂ,
ਹਾਂ,
ਉਹ ਤੇਰੀ ਖੜੇ, ਮੈਨੂੰ ਤਾਂ ਮੈਨੂੰ ਤਾਂ ਕੱਲ ਮੈਂ ਤਾਂ ਹਲੇ ਕੋਈ ਨਹੀਂ ਪੂਰਾ।
ਆਏ
ਵਿੱਚ ਫਸ ਜਾਂਦਾ ਹੈ।
ਆਏ ਸਾਈਡ ਨੂੰ
ਹੋ ਗਿਆ, ਹੋ ਗਿਆ।
ਥੱਲੇ ਕਦੇ ਛੱਡਦਾ ਤੈਂ?
ਖੜ ਜਾ, ਖੜ ਜਾ, ਖੜ ਜਾ। ਦੁਬਾਰਾ ਦੁਬਾਰਾ ਇੱਕ ਵਾਰ ਫੇਰ ਲਾਸਟ ਟਰਾਈ ਹੁਣ।
ਇਹਨੂੰ ਖੜਾ ਕਰ ਲਿਓ ਫਿਰ, ਹੌਲੀ ਹੌਲੀ ਘੁਮਾਉਂਦੇ ਘੁਮਾਉਂਦੇ ਨਾ ਸਿੱਧਾ ਕਰ ਦੋ। ਹਾਂ,
ਹਾਂ,
ਕੰਨ ਸਿੱਖ ਗਿਆ, ਕੰਨ ਰੋਜ਼ ਜਾਂਦਾ ਸਿੱਖਣ।
ਸਿੱਖ ਗਿਆ।
ਹਾਂ,
ਉੱਪਰ ਨੂੰ ਕਰਕੇ ਦਿਖਾਈ, ਉੱਪਰ ਨੂੰ ਸਿੱਟ ਕਰ ਦੇ।
ਦਿਖਾਈ।
ਓਕੇ।
ਲੈ ਬਸ ਹੋ ਗਿਆ ਸਿੱਧਾ।
ਉੱਪਰ ਸੁੱਟ ਕੇ, ਉੱਪਰ ਸੁੱਟ ਕੇ, ਯਾ ਯਾ, ਆਇਆ ਘੁਮਾ ਕੇ।
ਬਚਾ ਕੇ ਹੌਲੀ
ਇਹ ਵੇ ਹੱਥ ਤੇਰੇ,
ਅੱਛਾ ਹੋਇਆ,
ਨਿਕਲ ਗਿਆ।
ਸਿੱਧਾ ਕਰਦਾ ਉਹ, ਸਿੱਧਾ
ਸਿੱਧਾ ਕਰਦਾ, ਸਿੱਧਾ।
ਨਿਕਲ ਗਿਆ।
ਚੱਲ ਹੁਣ ਉੱਪਰ ਨੂੰ।
ਕਰ ਗਿਆ ਬਈ ਮੁੰਡਾ, ਕਰ ਗਿਆ।
ਫੇਰ ਇੱਕ ਵਾਰ
ਏ ਯਾ ਯਾ, ਸਿੱਖ ਗਿਆ, ਮੈਂ ਸਿੱਖ ਗਿਆ।
ਹੱਥ। ਹਾਂ, ਸਿੱਖ ਗਿਆ, ਸਿੱਖ ਗਿਆ।
ਪੁੱਠਾ ਘੁੰਮ ਕੇ ਦਿਖਾਈ ਹੁਣ ਬੈਕ।
ਯਾ ਹੈ ਗੇੜਾ ਖਾ ਗਿਆ ਪੂਰਾ। ਖਾਈ ਫਿਰ ਗੇੜਾ। ਯਾ ਇੱਕ ਉੱਪਰ ਵੀ ਆਇਆ, ਉੱਪਰ ਆਏ ਆਏ ਘੁਮਾ ਦੇ, ਆਏ ਉੱਪਰ, ਹੱਥ ਪਰ, ਹੱਥ ਪਰ ਉੱਪਰ, ਉੱਪਰ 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 ਉੱਪਰ।
ਘੁਮਾਊਗਾ ਹੌਲੀ।
ਉਹ ਤੇਰੀ ਲੈ ਗਿਆ ਵੀ ਲੈ ਗਿਆ, ਲੈ ਗਿਆ ਵੀ ਲੈ ਗਿਆ, ਲੈ ਗਿਆ।
ਚੱਕ ਦੇ ਫੱਟੇ।
ਏ ਏ ਏ ਏ, ਚੱਲ ਵੀ, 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 ਚੱਲ ਬਸ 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 ਬਸ। ਆਇਆ ਹੋਇਆ ਵਧੀਆ ਰਹਿ ਗਿਆ।
ਦਮ ਟੁੱਟ ਗਿਆ ਹੋਣਾ।
ਹੂੰ।
ਚਲੋ।
ਦਮ ਟੁੱਟ ਗਿਆ ਨਾ।
ਆਪ ਚੱਕ ਕੇ ਖਾ ਲੈਂਦਾ। ਅਸੀਂ ਇੱਕ ਦਿਨ ਗਏ ਮਾਮੇ ਕੋਲ ਮਿਲਣ, ਮਾਮੇ ਦਾ ਆਪਰੇਸ਼ਨ ਹੋਇਆ ਤਾਂ ਤੇ ਬੇਰਦੀ ਨੇ ਆਪਣੇ ਆਪ ਚੱਕ ਲੀਆਂ ਰੋਟੀਆਂ, ਬਸ ਲਾਗੇ ਖਾਣਾ ਤੇ ਮੱਖਣੀ ਮੂਣੀ ਇੰਨੀ ਭਾਰੀ।
ਹੈਨਾ। ਹਾਂ ਹਾਂ ਹਾਂ
ਮੱਖਣੀ ਸਾਡੇ ਦੁੱਧ ਚ ਘੀ ਸਾਡੇ ਪਹਿਲਾਂ ਤੇ ਹੀ ਖਾਂਦੇ, ਸਾਡੇ ਤਾਂ ਐਂ ਦਹੀਂ ਘੀ ਰੱਖ ਦੇਣਾ ਮੇਜ਼ ਦੇ
ਹਾਂ, ਪੂਰੀ ਚੱਲਦੀ ਬਾਈ, ਕੋਈ ਰੋਕ ਟੋਕ ਨਹੀਂ ਹੈਗੀ।
ਹਾਂ ਹਾਂ
ਉੱਪਰ, ਆਪਣਾ ਆਪ ਚੱਕ ਚੱਕ ਕੇ ਪਾਉਣਾ ਜਿੰਨਾ ਖਾਣਾ ਜੀ।
ਹਾਂ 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 ਹਾਂ।
ਹਮ।
ਆ ਭਾਈ ਮਾਮੇ ਨੇ ਮਾਮੇ ਨੇ ਪਿਆਰ ਭੇਜੇ ਭਾਈ ਸੌ ਡਾਲਰ, ਪੰਜਾਹ ਇੱਕ ਭੇਜੇ ਆ, ਪੰਜਾਹ ਇੱਕ ਭੇਜੇ ਆ। ਆ ਸ਼ਰਟ ਭੇਜੀ ਮਾਮੇ ਨੇ ਮੇਰਸੀ ਨੂੰ। ਇਹ ਭਾਈ ਲਾ ਮਾਮਾ ਜਿਹੜਾ ਅਹ, ਅਹ,
ਜਿਉਂਦਾ ਰਹੇ ਮਹਾਰਾਜ, ਇਹਦੇ ਮੁੰਡੇ ਨੂੰ ਰਾਜੀ ਰੱਖੇ ਮਹਾਰਾਜ ਸੱਚੇ ਪਾਤਸ਼ਾਹ। ਸੀ ਤਾਂ ਬਹੁਤ ਚੰਗਾ ਸਾਡਾ ਭਤੀਜਾ, ਇੰਨਾ ਚੰਗਾ ਨਾ, ਰੱਬ ਨਾ ਬਚਾਇਆ।
ਹਾਂ ਹਾਂ ਹਾਂ
ਦੇਖ ਲਓ ਤਾਂ ਮਹਾਰਾਜ, ਪਹਿਲੀ ਵਾਰ ਗਏ ਤੇ ਨਿਊਜ਼ੀਲੈਂਡ।
ਹਾਂਜੀ ਹਾਂ।
ਹਾਂ ਹੈ ਮਾਮਾ ਜੀ, ਤੁਹਾਡੀ ਭੈਣ ਨੂੰ ਤੁਹਾਡਾ ਪਿਆਰ ਦੇਤਾ ਇੱਥੇ
ਤੁਹਾਡਾ ਪਿਆਰ।
ਜਿਉਂਦੇ ਰਹਿਣ ਭਾਈ, ਮਹਾਰਾਜ ਰਾਜੀ ਰੱਖੇ।
ਤੇ ਭਾਈ ਬਹੁਤ ਪ੍ਰੇਮ ਦਿੱਤਾ ਮਾਮੇ ਨੇ।
ਬਹੁਤ ਚੰਗੇ ਆ ਭਾਈ।
ਭਾਈ ਮਾਮੇ ਨੇ ਹਰੇਕ ਦੂਏ ਤੀਜੇ ਦਿਨ ਫੋਨ ਕਰਨਾ, ਕਿਸੇ ਚੀਜ਼ ਦੀ ਲੋੜ ਹੈ ਮੈਨੂੰ ਫੋਨ ਕਰਦੇ ਕਰੀ। ਹੁਣ ਵੀ ਜਦੋਂ ਮੈਂ ਇੱਥੇ ਆ ਗਿਆ, ਫੋਨ ਕਹਿੰਦਾ ਫਿਰ ਟਿਕਟ ਲੈ ਕੇ ਆ ਜਾ, ਕਹਿੰਦਾ। ਮੈਂ ਕਿਹਾ ਕੋਈ ਨਾ ਆ ਜਾਂਦੇ ਆ, ਫਿਰ ਮਾਰ ਜਾ ਕਹਿੰਦਾ ਗੇੜਾ ਇੱਕ।
ਸੁਭਾਅ ਹੈ,
ਹਾਂ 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 ਹਾਂ।
ਇਹ ਮੇਰ ਦਾ ਮਾਮਾ ਕਹਦੇ ਬਾਈ ਮੈਨੂੰ ਕਹੀ
ਬਹੁਤ ਕਰਦਾ ਹਰੇਕ ਨੂੰ।
ਉਹ ਭਾਈ ਮੇਰਸੀ ਦਾ ਮਾਮਾ ਮੇਰਸੀ ਅੱਜ ਆਇਆ, ਮੇਰਸੀ ਬੁਲਾਵਾਂਗੇ
ਜਾਂਦੇ ਫਿਰ।
ਇਹਦੇ ਘਰ ਵਾਲੀ ਵੀ ਬਹੁਤ ਕਰਦੀ, ਬਹੁਤ ਜ਼ਿਆਦਾ।
ਵੀਡੀਓ ਦੇ ਵਿੱਚ। ਹਾਂ, ਮੇਰਸੀ ਗੁੱਸਾ ਕਰੀ ਜਾਂਦਾ, ਕਹਿੰਦਾ ਨਿੰਮੇ ਦਾ ਮਾਮਾ ਕਹੀ ਜਾਂਦਾ। ਨਿੰਮੇ ਚਾਚੇ ਤਾਇਆਂ ਵਿੱਚੋਂ ਹੀ ਆ।
ਸਾਡੇ ਮਾਂ ਬਾਪ ਤਾਂ ਜਮਾਂ ਵੀ ਨਹੀਂ ਯਾਦ ਆਉਂਦੇ।
ਹਾਂ,
ਹਾਂ, ਚਾਚੇ ਤਾਇਆਂ ਵਿੱਚੋਂ ਹੀ ਆ।
ਸਾਡੇ ਮਾਂ ਬਾਪਾਂ ਵੀ ਕੁਛ ਇੱਜ਼ਤ ਕਰੀ ਇਹਨਾਂ ਨੇ, ਮੇਰੇ
ਸਾਡਾ ਵੀ ਮਾਮਾ ਹੈ, ਮੇਰਦੀ ਦਾ ਸਕਾ ਮਾਮਾ ਹੈ।
ਹਾਂ ਹਾਂ ਹਾਂ।
ਭਾਈਆਂ ਨੇ।
ਅੱਜ ਵਾਲਾ ਬਲੌਗ ਤਾਂ ਤੁਸੀਂ ਦੇਖ ਲਿਆ ਹੋਣਾ ਤੇ ਕਿੱਦਾਂ ਲੱਗਿਆ। ਦੇਖੋ ਕਿੱਥੇ ਕਿੱਥੇ ਅਸੀਂ ਘੁੰਮ ਕੇ ਆਏ, ਕਿੱਦਾਂ ਕਿੱਦਾਂ ਸਾਰਾ ਬਣਿਆ। ਮੇਰਸੀ ਦੀ ਮੰਮੀ ਮਿਲ ਲਈ, ਮੇਰਸੀ ਨੂੰ ਮਿਲ ਲਿਆ ਤੇ ਉਹਨਾਂ ਦੇ ਮਾਮੇ ਨੂੰ ਹੁਣ ਵੀਡੀਓ ਦੇਖਣਗੇ। ਤੇ ਕੱਲ੍ਹ ਨੂੰ ਇੱਕ ਇਮਤਿਹਾਨ ਵਾਲਾ ਦਿਨ ਹੈ, ਉਹ ਦੇਖਦਾ ਵੀਡੀਓ ਬਣਾਵਾਂ ਨਾ ਬਣਾਵਾਂ, ਜੇ ਮੈਡਮ ਜੀ ਅਲਾਓ ਕਰਨਗੇ। ਤੇ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। Video like, share, comments.